ਪੰਥਕ ਹਲਕਿਆਂ ਦੇ ਵਿੱਚ Akali Dal ਨਾਲ ਮਾਮਲਾ ਪਿਛਲੇ ਦਿਨੀ ਵੱਡੇ ਪੱਧਰ ਉੱਤੇ ਜੁੜਿਆ ਰਿਹਾ ਕਿ ਅਗਲੇ ਸਮੇਂ Akali Dal 'ਚ ਏਕਤਾ ਕਿਵੇਂ ਦੀ ਬਣਦੀ ਹੈ, ਕਿਉਂਕਿ ਇੱਕ ਧੜਾ ਵੱਖਰਾ ਹੋਇਆ ਸੀ Shiromani Akali Dal ਸੁਧਾਰ ਲਹਿਰ ਦੇ ਨਾਂ ਹੇਠ। ਪਿਛਲੇ ਦਿਨੀ ਉਸ ਧੜੇ ਨੂੰ, ਉਸ ਗਰੁੱਪ ਨੂੰ ਭਾਵੇਂ ਖਤਮ ਕਰ ਦਿੱਤਾ ਗਿਆ ਹੈ, ਪਰ ਸਵਾਲ ਹੈ ਕਿ ਕੀ Akali Dal ਦੇ ਵਿੱਚ ਧੜੇਬੰਦੀ ਖਤਮ ਹੋ ਗਈ ਹੈ? Shiromani Akali Dal ਸੁਧਾਰ ਲਹਿਰ ਭਾਵੇਂ ਪਿਛਲੇ ਦਿਨੀ ਸਮਾਪਤ ਕਰ ਦਿੱਤੀ ਗਈ ਮਿਸ਼ਨ ਓਕੇ ਸਮਝ ਕੇ, ਪਰ ਧੜਾ ਤੇ ਧੜੇ ਦਾ ਵਜੂਦ ਹਾਲੇ ਕਾਇਮ ਹੈ। ਅੱਜ ਇਸ ਧੜੇ ਨੇ ਸ੍ਰੀ Akal Takht Sahib ਦੇ Jathedar ਨਾਲ ਇੱਕ ਅਹਿਮ ਬੈਠਕ ਕੀਤੀ ਹੈ। ਬੈਠਕ ਦੇ ਵਿੱਚ ਕਿਹੜੀ ਚਰਚਾ ਰਹੀ? ਦੂਜੇ ਬੰਨੇ ਹਰਿਆਣਾ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ ਦਾ ਜਿਹੜਾ ਲੰਘੇ ਕੱਲ ਐਲਾਨ ਹੁੰਦਾ ਕਿ 19 ਜਨਵਰੀ ਨੂੰ ਹੋਣਗੀਆਂ, ਇਸ ਕਹਿਣ ਦਾ ਭਾਵ ਕਿ ਕਾਨੂੰਨੀ ਲਿਹਾਜ਼ ਉੱਤੇ ਇੱਕ ਚੈਲੰਜ ਕਰਨ ਦੀ ਗੱਲ ਕੀਤੀ ਹੈ, ਉਹ ਕਿਹੜਾ ਚੈਲੰਜ ਹੈ? ਤੇ ਨਾਲ ਉੜਦੀ ਧੂੜ ਦਿਸੇ, ਕਹਿਣ ਦਾ ਭਾਵ ਕਿ ਸੰਗਰੂਰੋਂ ਇੱਕ ਧੂੜ ਉੜਦੀ ਵਿਖਾਈ ਦੇ ਰਹੀ ਹੈ, ਕਿਹੜੀ ਸਿਆਸੀ ਲਿਹਾਜ਼ ਦੀ? Akali Dal ਤੇ ਭਾਜਪਾ ਦਰਮਿਆਨ ਕੋਈ ਸਮਝੌਤਾ ਹੋਇਆ ਉੱਥੇ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ। ਹਾਲਾਂਕਿ ਪੂਰੇ Punjab ਦੇ ਵਿੱਚ ਅਜਿਹੀ ਤਰ੍ਹਾਂ ਦਾ ਸਿਆਸੀ ਵਰਤਾਰਾ ਕਿਤੇ ਹੋਰ ਉਪਜ ਕੇ ਸਾਹਮਣੇ ਨਹੀਂ ਆਇਆ। ਇਹ ਸਿਰਫ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸ਼ਹਿਰ ਇੰਨੀ ਦਿਨੀ ਮੰਨਿਆ ਜਾਂਦਾ ਹੈ। ਤੇ ਦੂਜੇ ਦਿਨ ਸੁਧਾਰ ਲਹਿਰ ਦੇ ਆਗੂਆਂ ਚੋਂ ਇੱਕ ਵੱਡੇ ਆਗੂ Sukhdev Singh Dhindsa ਦੇ ਸ਼ਹਿਰ ਨਾਲ ਜਾਣਿਆ ਜਾਂਦਾ ਸੰਗਰੂਰ, ਜਿੱਥੇ ਇੱਕ ਮੁੱਢ ਵੱਜਿਆ। ਕਹਿਣ ਦਾ ਭਾਵ ਕਿ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਕਥਨ ਸੀ ਕਿਸੇ ਸਮੇਂ ਕਿ Akali ਤੇ ਭਾਜਪਾ ਦਾ ਰਿਸ਼ਤਾ ਹੈ, ਸਿਆਸੀ ਰਿਸ਼ਤਾ, ਔਰ ਨਹੁੰ ਮਾਸ ਦਾ ਹੈ। ਖੈਰ, ਸੰਗਰੂਰ ਦੇ ਵਿੱਚ ਉਹ ਗੱਲ ਇੱਕ ਵਾਰ ਫੇਰ ਉੱਠਣ ਲੱਗੀ ਹੈ ਕਿ ਵਾਕਈ ਰਿਸ਼ਤਾ ਨਹੁੰ ਮਾਸ ਦਾ ਰਹੇਗਾ। ਖੈਰ, ਇਹਦੇ ਉੱਤੇ ਕਿਸ ਤਰ੍ਹਾਂ ਦਾ ਇਹ ਮਾਮਲਾ ਉਪਜਿਆ, ਸਾਰੀ ਚਰਚਾ ਲਈ, ਅੱਜ ਦੇ ਸਾਰੇ ਇਸ ਮਾਹੌਲ ਲਈ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਡਾਕਟਰ ਸਾਹਿਬ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, Shiromani Akali Dal ਸੁਧਾਰ ਲਹਿਰ ਨੇ ਆਪਣੇ ਮਿਸ਼ਨ ਨੂੰ ਓਕੇ ਸਮਝ ਕੇ ਆਪਣਾ ਜਿਹੜਾ ਹੈ ਉਹ ਸੁਧਾਰ ਲਹਿਰ ਤਾਂ ਭੰਗ ਕਰ ਦਿੱਤੀ, ਪਰੰਤੂ ਕਹਿਣ ਦਾ ਭਾਵ ਕਿ ਧੜਾ ਨਹੀਂ ਹਾਲੇ ਉਹ ਖਤਮ ਹੋਇਆ, ਉਹਦਾ ਵਜੂਦ ਕਾਇਮ ਹੈ। ਅੱਜ ਇਸ ਧੜੇ ਦੇ ਆਗੂ, ਇਸ ਗਰੁੱਪ ਦੇ ਆਗੂ, ਸੁਧਾਰ ਲਹਿਰ ਭਾਵੇਂ ਭੰਗ ਹੋ ਗਈ, ਇਹਦੇ ਆਗੂ ਸਾਰੇ ਸ੍ਰੀ Akal Takht Sahib ਦੇ Jathedar ਸਾਹਿਬ ਨੂੰ ਮਿਲੇ ਹੈ ਬਤੌਰ ਇੱਕ ਵਫਦ। ਬੜੀ ਚਰਚਾ ਇਸ ਵਫਦ ਦੀ ਉੱਤੇ ਰਹੀ ਅੱਜ ਕਿ ਕਿਸ ਪੱਧਰ ਦੀ ਗੱਲਬਾਤ ਹੋਈ। ਡਾਕਟਰ ਸਾਹਿਬ, ਹੁਣ ਤੱਕ ਕੀ ਕੁਝ ਸਾਹਮਣੇ ਨਿਕਲ ਕੇ ਆਇਆ ਹੈ? ਸੁਧਾਰ ਲਹਿਰ ਦੇ ਸਾਬਕਾ ਵੱਡੇ ਆਗੂ, ਕਹਿਣ ਦਾ ਭਾਵ ਕਿ ਓਵਰਆਲ ਆਪਾਂ ਸੁਧਾਰ ਲਹਿਰ ਨੂੰ ਆਪਾਂ ਜੇ ਸਾਬਕਾ ਕਹਿ ਲਈਏ ਕਿ ਕੋਈ ਅਤਕਥਨੀ ਨਹੀਂ, ਪਰੰਤੂ ਸੁਧਾਰ ਲਹਿਰ ਵਾਲਿਆਂ ਦਾ ਧੜਾ ਜ਼ਰੂਰ ਕਾਇਮ ਹੈ ਤੇ ਉਸ ਧੜੇ ਦੀ ਅੱਜ ਮੀਟਿੰਗ ਹੁੰਦੀ ਹੈ Jathedar ਸ੍ਰੀ Akal Takht Sahib. ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਵੇਂ ਕਿ ਪਹਿਲਾਂ ਵੀ ਆਪਾਂ ਚਰਚਾ ਕਰ ਚੁੱਕੇ ਹਾਂ, ਜਦੋਂ ਕਿ ਸ਼੍ਰੀ Akal Takht Sahib ਨੇ ਸੁਧਾਰ ਲਹਿਰ ਵੱਲੋਂ ਦਿੱਤੀ ਗਈ ਪਟੀਸ਼ਨ ਦੇ ਉੱਪਰ, ਦਿੱਤੀ ਗਈ ਅਰਜ਼ੀ ਦੇ ਉੱਪਰ ਸਾਰਿਆਂ ਧੜਿਆਂ ਨੂੰ ਬੁਲਾਇਆ ਤੇ ਸਰਦਾਰ Sukhbir Singh Badal ਨੂੰ ਤਨਖਾਹੀਆ ਕਰਾਰ ਦਿੱਤਾ ਸੀ। ਉਸ ਤੋਂ ਬਾਅਦ 2 ਦਸੰਬਰ ਨੂੰ ਸ਼੍ਰੀ Akal Takht Sahib ਨੇ ਆਪਣੇ ਫੈਸਲੇ ਦੇ ਵਿੱਚ ਦੋ ਧੜਿਆਂ ਦੇ ਵਿੱਚ ਵੰਡ ਕੇ, ਦੋ ਦੋ ਹਿੱਸਿਆਂ ਦੇ ਵਿੱਚ ਵੰਡ ਕੇ, ਇੱਕ ਨੂੰ ਵੱਧ ਤਨਖਾਹ ਤੇ ਇੱਕ ਦੀ ਘੱਟ ਤਨਖਾਹ, ਸਾਰਿਆਂ ਨੂੰ ਤਨਖਾਹੀਆ ਲਾ ਕੇ ਉਹਨਾਂ ਨੂੰ ਸਜ਼ਾ ਲਾਈ ਗਈ ਸੀ, ਜਿਹੜੀ ਕਿ ਸਾਰਿਆਂ ਧਿਰਾਂ ਨੇ ਖੁਸ਼ੀ-ਖੁਸ਼ੀ ਪ੍ਰਵਾਨ ਕੀਤੀ ਤੇ ਉਹ ਆਪਣੀ ਸੇਵਾ ਨੂੰ ਨਿਭਾਇਆ। ਤੇ ਸੁਧਾਰ ਲਹਿਰ ਵਾਲਿਆਂ ਨੇ ਆਪਣੀ ਸੇਵਾ ਪੂਰੀ ਕਰਨ ਉਪਰੰਤ ਸ੍ਰੀ Akal Takht Sahib ਦੇ ਉੱਪਰ ਆਪਣੀ ਅਰਦਾਸ ਕਰਾਉਣ ਤੋਂ ਬਾਅਦ ਆਪਣੀ ਜਿਹੜੀ ਸੁਧਾਰ ਲਹਿਰ ਸੀ ਉਸ ਨੂੰ ਭੰਗ ਕਰ ਦਿੱਤਾ। ਉਹਦੇ ਵਿੱਚ ਜੋ ਪ੍ਰੈਜ਼ੀਡੀਅਮ ਤੇ ਕਾਰਜਕਾਰਨੀ ਬਣਾਈ ਗਈ ਸੀ, ਸਾਰਾ ਕੁਝ ਉਹਨਾਂ ਨੇ ਢਾਂਚਾ ਸਮੇਟ ਦਿੱਤਾ, ਕਿਉਂਕਿ ਸ੍ਰੀ Akal Takht Sahib ਨੇ ਇਹ ਆਦੇਸ਼ ਦਿੱਤਾ ਸੀ ਕਿ ਵੱਖਰੇ ਚੁੱਲ੍ਹੇ ਬੰਦ ਕੀਤੇ ਜਾਣ ਅਤੇ Shiromani Akali Dal ਦੀ ਜਿਹੜੀ ਤਨਖਾਹ, ਜਿਹੜੀ ਚੋਣ ਹੈ, ਉਹ 6 ਮਹੀਨਿਆਂ ਦੇ ਵਿੱਚ ਕਰਾਈ ਜਾਵੇ, ਜਿਸ ਸੰਬੰਧੀ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀ ਤੇ ਉਸ ਦੀ ਨਿਗਰਾਨੀ ਹੇਠ ਹੋਣੀ ਸੀ। ਤੇ ਨਾਲ ਹੀ ਉਹਨਾਂ ਨੇ ਇਹ ਵੀ ਆਦੇਸ਼ ਕੀਤਾ ਸੀ ਕਿ ਸਰਦਾਰ Sukhbir Singh Badal ਦਾ ਜਿਹੜਾ ਅਸਤੀਫਾ ਦਿੱਤਾ ਹੋਇਆ ਉਹ ਪਾਰਟੀ ਵੱਲੋਂ ਪ੍ਰਵਾਨ ਕਰਕੇ 3 ਦਿਨਾਂ ਦੇ ਵਿੱਚ ਦੱਸਿਆ ਜਾਵੇ। ਪਰੰਤੂ ਕਿਉਂਕਿ ਇਹਦੇ ਲਈ ਕੋਈ ਕਾਨੂੰਨੀ ਗੁੰਝਲਾਂ ਸੀ ਜਾਂ ਕਾਨੂੰਨੀ ਪੇਚੀਦਗੀਆਂ ਸਨ, ਜਿਨ੍ਹਾਂ ਬਾਰੇ Shiromani Akali Dal ਦੇ ਵਫਦ ਨੇ ਮਿਲ ਕੇ ਸ਼੍ਰੀ Akal Takht Sahib ਦੇ Jathedar ਸਾਹਿਬ ਨੂੰ ਸਥਿਤੀ ਸਪਸ਼ਟ ਕੀਤੀ ਹੋਣੀ ਹੈ, ਜਿਸ ਤੋਂ ਉਹਨਾਂ ਨੂੰ 20 ਦਸੰਬਰ ਤੱਕ ਦਾ ਸਮਾਂ ਦੇ ਦਿੱਤਾ ਗਿਆ। ਹੁਣ
ਮੋੜ ਜੀ।
ਜਿਹੜੀ ਸਥਿਤੀ ਹੈ ਉਹ ਇਹ ਹੈ ਕਿ ਪਿਛਲੇ ਸਮੇਂ ਦੇ ਦੌਰਾਨ, ਇਸੇ ਸਮੇਂ ਦੇ ਦੌਰਾਨ, ਸੇਵਾ ਦੇ ਦੌਰਾਨ ਸਰਦਾਰ Sukhbir Singh Badal ਦੇ ਉੱਪਰ ਗੋਲੀ ਦਾ ਇੱਕ ਚੱਲਣ ਦਾ ਇੱਕ ਘਟਨਾ ਵਾਪਰੀ। ਉਸ ਨੇ ਵੀ ਕਾਫੀ ਵੱਡਾ, ਮਤਲਬ ਉਸ ਦੇ ਉੱਪਰ ਵੀ ਵੱਡਾ ਰੌਲਾ ਪਿਆ ਤੇ ਉਸ ਸੰਬੰਧ ਦੇ ਵਿੱਚ ਵੀ ਕਾਫੀ ਲਾਮਬੰਦੀ ਹੋਈ ਹੈ, ਇਸ ਤਰ੍ਹਾਂ ਦਾ ਹੁੰਦਾ ਰਿਹਾ। ਪਰ ਹੁਣ ਜੇ ਆਪਾਂ ਦੇਖਿਆ ਜਾਵੇ ਵੀ ਜਿਸ ਪ੍ਰਸੰਗ ਦੇ ਵਿੱਚ ਅੱਜ ਸੁਧਾਰ ਲਹਿਰ ਵਾਲੇ, ਬੇਸ਼ੱਕ ਉਹਨਾਂ ਨੇ ਆਪਣੀ ਸੁਧਾਰ ਲਹਿਰ ਨੂੰ ਭੰਗ ਕਰ ਦਿੱਤਾ ਹੈ, ਖਤਮ ਕਰ ਦਿੱਤਾ ਹੈ, ਤੇ ਉਹ ਹੁਣ ਕਿਸ ਪ੍ਰਸੰਗ ਦੇ ਵਿੱਚ Jathedar ਸਾਹਿਬਾਨ ਨੂੰ ਮਿਲੇ ਨੇ, ਉਹਦਾ ਇਹ ਜਾਪਦਾ, ਕਿਉਂਕਿ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਸੁਰਾਂ ਜੋ ਉੱਭਰਦੀਆਂ ਰਹੀਆਂ ਨੇ ਪਿਛਲੇ ਦਿਨਾਂ ਦੇ ਵਿੱਚ, ਜਿਉਂ ਹੀ ਸ਼ਹਿਰੀ ਖੇਤਰਾਂ ਦੇ ਵਿੱਚ ਜਿਸ ਤਰ੍ਹਾਂ ਕਿ ਮਿਊਨਿਸਪਲ ਕਾਰਪੋਰੇਸ਼ਨਾਂ ਤੇ ਮਿਊਨਿਸਪੈਲਿਟੀਆਂ ਦੀਆਂ ਚੋਣਾਂ ਸੰਬੰਧੀ Shiromani Akali Dal ਨੇ ਆਪਣੇ ਵੱਲੋਂ ਅਬਜ਼ਰਵਰ ਨਿਯੁਕਤ ਕੀਤੇ ਸਨ, ਉਹਨਾਂ ਦੇ ਉੱਪਰ ਸਵਾਲ ਉੱਠੇ ਸਨ ਵੀ ਉਹ ਕਿਸ ਅਥਾਰਟੀ ਨੇ ਕੀਤੇ ਨੇ, ਜਦ ਕਿ ਪ੍ਰਧਾਨ ਦਾ ਅਸਤੀਫਾ ਦਿੱਤਾ ਹੋਇਆ ਅਤੇ ਪਾਰਟੀ ਦੀ ਚੋਣ ਸੰਬੰਧੀ ਇੱਕ ਕਮੇਟੀ ਬਣ ਚੁੱਕੀ ਹੈ ਤੇ ਕਮੇਟੀ ਨੇ ਇਹ ਸਾਰਾ ਕੁਝ ਦੇਖਣਾ। ਹੁਣ ਇਹਨਾਂ ਦਾ ਇਹ ਮਤਲਬ ਹੈ, ਜਿਹੜੀ ਸੁਧਾਰ ਲਹਿਰ ਵਾਲੇ ਨੇ ਉਹ ਇਸ ਪ੍ਰਸੰਗ ਦੇ ਵਿੱਚ ਇਹ ਸਮਝ ਰਹੇ ਨੇ ਜਾਂ ਉਹਨਾਂ ਦਾ ਤਰਕ ਹੈਗਾ ਕਿ ਜਦੋਂ ਪਾਰਟੀ ਚੋਣ ਮੋੜ ਦੇ ਉੱਪਰ ਹੋਵੇ ਅਤੇ ਪਾਰਟੀ ਦੇ ਪ੍ਰਧਾਨ ਦਾ ਅਸਤੀਫਾ ਦਿੱਤਾ ਹੋਇਆ ਹੋਵੇ, ਜਿਹੜਾ ਕਿ ਸਵੀਕਾਰ ਕੀਤਾ ਜਾਣਾ ਹੈ ਤੇ ਕਾਰਜਕਾਰੀ ਪ੍ਰਧਾਨ ਦੇ ਕੋਲੇ ਜਾਂ ਹੋਰ ਜਿਹੜੀ ਬਾਡੀਜ਼ ਨੇ ਉਹਨਾਂ ਪਾਸ ਕੋਈ ਅਧਿਕਾਰ ਨਹੀਂ ਹੁੰਦੇ, ਕੰਡਕਟ ਲਾਗੂ ਹੋ ਜਾਂਦਾ ਜਿਵੇਂ ਕਿ ਚੋਣ ਪ੍ਰਕਿਰਿਆ ਦੇ ਵਿੱਚ ਹੁੰਦਾ, ਤੇ ਜਿਹੜੀਆਂ ਸਾਰੀਆਂ ਸ਼ਕਤੀਆਂ ਨੇ ਉਹ ਜਿਹੜੀ ਬਾਡੀ ਹੈ ਜਿਹੜੀ ਬਣਾਈ ਗਈ ਹੈ, ਕਮੇਟੀ ਬਣਾਈ ਗਈ ਹੈ ਜਿਹਨੇ ਚੋਣਾਂ ਕਰਾਉਣੀਆਂ ਨੇ, ਉਹਨਾਂ ਦੇ ਪਾਸ ਹੈ। ਹੁਣ ਉਸ ਪ੍ਰਸੰਗ ਦੇ ਵਿੱਚ ਸੁਧਾਰ ਲਹਿਰ ਵਾਲੇ ਕਿਉਂਕਿ ਉਹਨਾਂ ਨੇ ਆਪਣਾ ਸਾਰਾ ਕੁਝ ਬੰਦ ਕਰ ਦਿੱਤਾ, ਉਹ ਆਪਣੀ ਪੁਰਾਣੀ ਸਥਿਤੀ ਨੂੰ ਬਹਾਲ ਕਰਨ ਦੇ ਲਈ ਜਾਂ ਪੁਰਾਣੀ ਸਥਿਤੀ ਦੇ ਉੱਪਰ ਆਉਣ ਦਾ ਜਿਹੜਾ ਹੈ ਉਹਨਾਂ ਦਾ ਪ੍ਰਯਤਨ ਹੈ। ਪਰੰਤੂ ਇਸ ਪੱਖ ਦੇ ਵਿੱਚੋਂ Shiromani Akali Dal ਵੱਲੋਂ ਕੋਈ ਇਸ ਤਰ੍ਹਾਂ ਦਾ ਸ਼ਾਇਦ ਪ੍ਰਯਤਨ ਨਹੀਂ ਕੀਤਾ ਗਿਆ ਹੋਣਾ ਤੇ ਇਸ ਸੰਬੰਧ ਦੇ ਵਿੱਚ ਉਹ ਮਿਲੇ ਨੇ, ਕਿਉਂਕਿ ਸਰਦਾਰ Sukhbir Singh Badal ਦੀ ਜਿਹੜੀ ਸੇਵਾ ਜਾਂ ਸਜ਼ਾ ਹੈ ਉਹ ਵੀ ਕੱਲ੍ਹ ਨੂੰ ਅੱਜ ਸੰਪੰਨ ਹੋ ਜਾਣੀ ਹੈ। ਉਹਨਾਂ ਨੇ ਵੀ ਆਪਣਾ ਸ਼੍ਰੀ Akal Takht Sahib ਦੇ ਉੱਪਰ ਜਾ ਕੇ ਅਰਦਾਸ ਕਰਾਉਣੀ ਹੈ ਤੇ ਆਪਣੀ ਰਿਪੋਰਟ ਦੇਣੀ ਹੈ ਵੀ ਸਾਰਾ ਕੁਝ ਸੰਪੰਨ ਕਰ ਦਿੱਤਾ। ਉਸ ਤੋਂ ਬਾਅਦ ਸਰਦਾਰ Sukhbir Singh Badal ਬਿਲਕੁਲ ਫ੍ਰੀ ਹੋ ਕੇ ਵਿਚਰ ਸਕਦੇ ਨੇ ਤੇ ਉਹ ਆਪਣਾ ਪੋਲੀਟੀਕਲੀ ਜਿਹੜੇ ਹੈਗੇ ਨਿਸ਼ਾਨੇ ਸਿੱਧਣਗੇ। ਇਸ ਪ੍ਰਸੰਗ ਦੇ ਵਿੱਚ ਵੀ ਹੋ ਸਕਦਾ ਹੈ ਬਈ ਸੁਧਾਰ ਲਹਿਰ ਵਾਲੇ ਅਗਾਊਂ ਸ਼੍ਰੀ Akal Takht Sahib ਦੇ ਪੇਸ਼ ਹੋਏ ਨੇ ਤੇ ਉਹਨਾਂ ਤੋਂ ਇਸ ਤਰ੍ਹਾਂ ਦੀ ਕੋਈ ਡਾਇਰੈਕਸ਼ਨ ਦਿਵਾਉਣਗੇ ਵੀ ਤਾਂ ਜੋ ਜਿਹੜਾ ਕਿ Akali Dal ਦੇ ਵਿੱਚ ਇਸ ਤਰ੍ਹਾਂ ਦੀ ਇੱਕ ਸੁਧਾਰ ਲਹਿਰ ਉੱਠੀ ਸੀ, ਆਪਸੀ ਵਖਰੇਵੇਂ ਉੱਠੇ ਸਨ, ਉਹਨਾਂ ਨੂੰ ਮੇਟ ਕੇ Shiromani Akali Dal ਨੂੰ ਮਜ਼ਬੂਤ ਕੀਤਾ ਜਾਵੇ, ਕਿਉਂਕਿ ਸ਼੍ਰੀ Akal Takht Sahib ਦਾ ਆਦੇਸ਼ ਵੀ ਇਹੀ ਹੈ, ਮੰਤਵ ਵੀ ਇਹੋ ਸੀ, ਜਿਹੜੇ ਸਾਰਿਆਂ ਨੂੰ ਤਨਖਾਹ ਲਾਈ ਗਈ ਸੀ, ਸਜ਼ਾ ਲਾਈ ਗਈ ਸੀ, ਕਿ ਉਹਨਾਂ ਦਾ ਮੰਤਵ ਇਹ ਸੀ ਵੀ ਆਪਸੀ ਜਿਹੜੇ ਮਤਭੇਦ ਨੇ ਉਹਨਾਂ ਨੂੰ ਭੁਲਾ ਕੇ Shiromani Akali Dal ਨੂੰ ਮਜ਼ਬੂਤ ਕੀਤਾ ਜਾਣਾ। ਹੁਣ ਇਸ ਸੰਬੰਧ ਦੇ ਵਿੱਚ ਸ਼੍ਰੀ Akal Takht Sahib ਤੋਂ ਕੋਈ ਇਸ ਤਰ੍ਹਾਂ ਦੀ ਡਾਇਰੈਕਸ਼ਨ ਦਿਵਾਉਣ ਦੇ ਲਈ ਜਾਂ ਆਦੇਸ਼ ਜਾਰੀ ਕਰਵਾਉਣ ਦੇ ਲਈ ਉਹਨਾਂ ਨੇ ਆਪਣਾ ਇਸ ਸੰਬੰਧ ਦੇ ਵਿੱਚ ਆਪਣੀ
ਕਹਿੰਦਾ ਭਾਵ ਕਿ ਨਵੀਂ ਭਰਤੀ ਦੀ ਉਹਨਾਂ ਨੇ ਚਾਰਾਜੋਈ ਕੀਤੀ ਹੈ ਕਿ ਨਵੀਂ ਭਰਤੀ ਜਿਹੜੀ ਕਮੇਟੀ ਗਠਿਤ ਹੋਈ ਹੈ Akali Dal ਆਪਣੇ Jathedar ਸ੍ਰੀ Akal Takht Sahib ਵੱਲੋਂ 8 ਮੈਂਬਰੀ, ਉਹਦੀ ਭਰਤੀ ਲਈ ਉਹਨਾਂ ਨੇ ਵੀ ਨਾਲ ਗੁਜ਼ਾਰਿਸ਼ ਕੀਤੀ ਹੈ ਕਿ ਭਰਤੀ ਕੀਤੀ ਜਾਵੇ ਤਾਂ ਕਿ ਜਿਹੜਾ ਨਵੇਂ ਸਿਰੋਂ ਜਥੇਬੰਦਕ ਢਾਂਚਾ ਸੰਗਠਿਤ ਹੋਣਾ, ਗਠਿਤ ਹੋਣਾ, ਉਹਦੀ ਜਿਹੜੀ ਕਵਾਇਦ ਉਹ ਵੱਡੇ ਪੱਧਰ ਉੱਤੇ ਤੁਰੇ। ਖੈਰ, ਸਵਾਲ ਫਿਰ ਡਾਕਟਰ ਸਾਹਿਬ ਕਿ ਭਾਵੇਂ ਕਿ ਸੁਧਾਰ ਲਹਿਰ ਭੰਗ ਕਰ ਦਿੱਤੀ ਗਈ ਹੈ, ਪਰੰਤੂ ਸੁਧਾਰ ਲਹਿਰ ਦੀ ਲੀਡਰਸ਼ਿਪ ਦੀ ਜਿਹੜੀ ਵਿਚਾਰਧਾਰਾ ਹੈ ਉਹ ਹਾਲੇ ਪਾਰਟੀ ਦੀ ਮੇਨ ਸਟਰੀਮ ਨਾਲੋਂ ਅਲੱਗ ਥਲੱਗ ਪਈ ਹੋਈ ਹੈ। ਹੁਣ ਵੇਖਣਾ ਹੋਵੇਗਾ ਕਿ ਅੱਗੇ ਕਦੋਂ, ਜਿਵੇਂ ਤੁਸੀਂ ਦੱਸਿਆ ਕਿ 20 ਦਿਨ ਦੀ ਮੋਹਲਤ ਮਿਲਦੀ ਹੈ ਇਸ ਅਸਤੀਫੇ ਬਾਰੇ, ਤਾਂ ਕਦੋਂ Sukhbir Singh Badal ਦਾ ਪ੍ਰਧਾਨ ਦਾ ਅਸਤੀਫਾ ਦਿੱਤਾ ਪ੍ਰਵਾਨ ਹੁੰਦਾ, ਤਾਂ ਅਗਲੇ ਪ੍ਰਧਾਨ ਦੀ ਜਿਹੜੀ ਪ੍ਰਕਿਰਿਆ, ਕਹਿਣ ਦਾ ਭਾਵ ਕਿ ਅਗਲੇ ਪ੍ਰਧਾਨ ਤੱਕ ਜਿਹੜੀ ਹੈ ਦੋ ਹਿੱਸਿਆਂ ਦਾ ਵਿੱਚ ਵੰਡਿਆ ਇਹ Akali Dal ਦੋ ਧੜਿਆਂ ਦੇ ਵਿੱਚ, ਉਹਦੇ ਵਿੱਚ ਅਗਲੇ ਸਮੇਂ ਰਸਾਈ ਕਿਸ ਤਰ੍ਹਾਂ ਦੀ ਹੋਏਗੀ, ਕਿਵੇਂ ਦੁਬਾਰਾ ਇਹਨਾਂ ਦੇ ਵਿੱਚ ਏਕਤਾ ਬਣੇਗੀ ਜਾਂ ਜਿਹੜੀ ਧੜੇਬੰਦੀ ਹੈ ਉਹ ਹੋਰ ਵਧੇਗੀ, ਦਰਾੜ ਸਿਆਸੀ ਲਿਹਾਜ਼ ਦੀ ਹੋਰ ਵਧੇਗੀ। ਖੈਰ, ਕਈ ਤਰ੍ਹਾਂ ਦੀਆਂ ਇਹਦੇ ਸਾਰੇ ਮਾਮਲੇ ਦੇ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ। ਸਵਾਲ ਵੱਡੇ ਪੱਧਰ ਤੇ ਫਿਰ ਉਹੀ ਖੜਾ ਹੁੰਦਾ ਹੈ ਕਿ Akali Dal ਦੀ ਜਿਹੜੀ ਹੈ ਧੜੇ ਬਣੇ ਨੇ, ਉਹਨਾਂ ਦੇ ਵਿੱਚ ਤਾਂ ਹਾਲੇ ਉਦਾਂ ਹੀ ਵਜੂਦ ਕਾਇਮ ਨੇ। ਤੇ Jathedar ਸਾਹਿਬ ਇਸ ਸਾਰੇ ਮਾਮਲੇ ਨੂੰ ਕਿਵੇਂ ਲੈਣਗੇ? ਇਹ ਅੱਜ ਜਿਹੜੀ ਅੱਜ ਦੀ ਫਰਿਆਦ ਜਿਸ ਤਰ੍ਹਾਂ ਦੀ ਵੀ ਹੈ Shiromani Akali Dal ਸਰਦਾਰ ਲਹਿਰ ਦੇ ਆਗੂਆਂ ਦੀ, ਕਹਿਣ ਦਾ ਭਾਵ ਕਿ ਇੱਕ ਧੜੇ ਦੀ, ਉਹਦੇ ਉੱਤੇ ਬਿਲਕੁਲ ਡਾਕਟਰ ਸਾਹਿਬ ਵੇਖਣ ਵਾਲੀ ਗੱਲ ਹੈ ਕਿ ਅਗਲੇ ਸਮੇਂ ਇਹ ਫੈਸਲਾ ਕਿਸ ਤਰ੍ਹਾਂ ਦਾ, ਕੋਈ ਡਾਇਰੈਕਸ਼ਨ, ਕੋਈ ਇੰਟੀਮੇਸ਼ਨ ਸਾਹਮਣੇ ਆਏਗਾ ਜਾਂ ਨਹੀਂ। ਦੂਜੇ ਬੰਨੇ ਡਾਕਟਰ ਸਾਹਿਬ, Akali Dal ਨਾਲ ਜੁੜੀ ਇੱਕ ਹੋਰ ਗੱਲ ਜਿਹੜੀ ਹਰਿਆਣੇ ਨਾਲ ਵੀ ਜਾ ਜੁੜਦੀ ਹੈ। ਹਰਿਆਣੇ ਦੇ ਵਿੱਚ ਹਰਿਆਣਾ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਪਿਛਲੇ ਸਮੇਂ ਬਣਦੀ ਹੈ ਤੇ ਕਈ ਸਾਲ ਉਹਦੇ ਤੇ ਐਡਹਾਕ ਕਮੇਟੀ ਹੀ ਕੰਮ ਕਰਦੀ ਹੈ। ਹੁਣ ਆਮ ਚੋਣ ਦਾ ਐਲਾਨ ਹੁੰਦਾ ਹੈ, 19 ਜਨਵਰੀ ਨੂੰ ਇਹਦੀ ਚੋਣ ਦਾ ਐਲਾਨ ਕੀਤਾ ਗਿਆ ਹਾਲੇ ਕੱਲ੍ਹ ਹੀ, ਤੇ ਅੱਜ Shiromani Akali Dal ਦਾ ਕਹਿਣਾ ਹੈ ਕਿ ਉਹ ਲੀਗਲ ਪੁਆਇੰਟ ਤੋਂ ਬੜਾ ਵੱਡਾ ਜਿਹੜਾ ਚੈਲੰਜ ਬਣਦਾ, ਉਹ ਚੈਲੰਜ ਕਰਨਗੇ। ਉਹ ਚੈਲੰਜ ਕੀ ਡਾਕਟਰ ਸਾਹਿਬ? Daljit Singh Cheema ਦੇ ਹਵਾਲੇ ਤੋਂ ਇਹ ਮਾਮਲਾ ਵੱਧ ਕੇ ਅੱਗੇ ਆ ਰਿਹਾ ਹੈ। ਭਾਵੇਂ ਕਿ 1925 ਦੇ ਐਕਟ ਤਹਿਤ ਹਰਿਆਣਾ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਕਈ ਤਰ੍ਹਾਂ ਦੇ ਕਾਨੂੰਨੀ ਲਿਹਾਜ਼ ਉੱਤੇ ਆਪਾਂ ਦੇਖਦੇ ਹਾਂ ਕਿ ਸੱਸੋਪੰਜ ਵੀ ਨੇ, ਕਈ ਤਰ੍ਹਾਂ ਦੇ ਵਿਵਾਦ ਵੀ ਨੇ, ਫਿਰ ਵੀ ਚਲੋ ਉੱਥੇ ਗਠਿਤ ਹੋ ਗਈ, ਬਣ ਗਈ। ਹੁਣ ਚੋਣ ਦੀ ਗੱਲ ਹੈ ਤਾਂ Akali Dal ਦਾ ਕਿਸ ਤਰ੍ਹਾਂ ਦਾ ਕੀ ਪ੍ਰਤੀਕਰਮ ਹੈ, ਕਿਸ ਤਰ੍ਹਾਂ ਦਾ ਇਹ ਉਹ ਲੀਗਲ ਜਿਹੜਾ ਮਾਮਲਾ ਅੱਗੇ ਆ ਰਿਹਾ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਹਰਿਆਣਾ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਸੀ, ਕਿਉਂਕਿ ਪਹਿਲਾਂ ਹਰਿਆਣੇ ਦੇ ਜਿਹੜੇ ਗੁਰੂ ਧਾਮ ਸਨ, ਗੁਰਦੁਆਰੇ ਸਨ, ਉਹ ਸਾਰੇ SGPC ਦੇ ਅੰਡਰ ਹੀ ਸਨ। 1925 ਐਕਟ ਦੇ ਤਹਿਤ ਉਹ ਸਾਰੇ ਇੱਥੇ ਹੀ ਇਸ ਦੇ ਵਿੱਚ ਹੀ ਸੰਬੰਧਿਤ ਸਨ। ਤੇ 1925 ਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਹੈ, ਉਹ ਹਾਲੇ ਵੀ ਐਗਜ਼ਿਸਟ ਕਰ ਰਿਹਾ ਹਰਿਆਣੇ ਦੇ ਵਿੱਚ। ਤੇ ਉਸ ਸੰਬੰਧ ਦੇ ਵਿੱਚ ਕੁਝ ਜਿਹੜੀ ਨਵੀਂ ਜਿਹੜੀ ਕਮੇਟੀ ਹਰਿਆਣੇ ਦੀ ਬਣਾਈ ਗਈ ਸੀ, ਇਸ ਸੰਬੰਧ ਵਿੱਚ ਮਾਮਲੇ ਕੁਝ ਸੁਪਰੀਮ ਕੋਰਟ ਦੇ ਵਿੱਚ ਵੀ ਵਿਚਾਰ ਅਧੀਨ ਨੇ। ਤੇ ਬੇਸ਼ੱਕ ਹਰਿਆਣਾ ਸਰਕਾਰ ਨੇ ਆਪਣੇ ਸਾਰੇ ਪਾਸੇ ਦਾਅ ਪੇਚ ਦੇਖ ਕੇ ਇਹ ਜਿਹੜਾ ਚੋਣ ਦਾ ਪ੍ਰੋਸੈਸ ਸ਼ੁਰੂ ਕੀਤਾ ਤੇ ਚੋਣ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਉਹਨਾਂ ਨੇ। ਇਹ ਇਸ ਸੰਬੰਧ ਦੇ ਵਿੱਚ ਆਪਣਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਣਾ ਹੈ, ਉਸ ਸੰਬੰਧ ਦੇ ਵਿੱਚ ਅਗਲੀ ਜਿਹੜੀ ਕਾਰਵਾਈ ਹੋਣੀ ਹੈ, ਉਹ ਦੇਖਣ ਵਾਲੀ ਗੱਲ ਇਹ ਹੈ ਬਈ ਕੀ ਉਸ ਨੋਟੀਫਿਕੇਸ਼ਨ ਦੇ ਅਨੁਸਾਰ ਕਿਤੇ ਉਹ 1925 ਦੇ ਐਕਟ ਦੀ ਉਲੰਘਣਾ ਤਾਂ ਨਹੀਂ ਹੋਏਗੀ, ਜਾਂ 1925 ਦਾ ਐਕਟ ਵੀ ਸਟੈਂਡ ਕਰ ਰਿਹਾ, ਕੋਈ ਕਾਨੂੰਨੀ ਪਰਚਾ ਤਾਂ ਨਹੀਂ ਖੜਾ ਹੋਏਗਾ। ਪਰ ਜਿੱਥੋਂ ਤੱਕ ਜਿਹੜਾ ਚੋਣ ਦਾ ਜਿਹੜਾ ਪ੍ਰੋਸੈਸ ਹੈ, ਜੋ ਅਮਲ ਹੈ, ਉਹਦੇ ਵਿੱਚ ਡਾਇਰੈਕਸ਼ਨ ਇਹ ਦਿੱਤੀ ਗਈ ਹੈ ਕਿ ਹਰਿਆਣੇ ਦੇ ਵਿੱਚ ਰਜਿਸਟਰਡ ਪਾਰਟੀਆਂ ਚੋਣ ਦੇ ਵਿੱਚ ਹਿੱਸਾ ਨਹੀਂ ਲੈ ਸਕਣਗੀਆਂ, ਆਪਣੇ ਗੁੱਟ ਬਣਾ ਕੇ ਜਾਂ ਆਪਣੇ ਧੜੇ ਬਣਾ ਕੇ ਇਸ ਚੋਣ ਨੂੰ ਲੜ ਸਕਣਗੇ। ਜਦਕਿ ਸ਼੍ਰੋਮਣੀ ਗੁਰਦੁਆਰਾ
ਕਹਿੰਦਾ ਭਾਵ ਕਿ ਜਿਹੜਾ ਹਰਿਆਣਾ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਉਹਦੇ ਵਿੱਚ ਇਹ ਗੱਲ ਇਹ ਮੱਧ ਹੈ ਕਿ ਜਿਹੜੀ ਕੋਈ ਵੀ ਰਜਿਸਟਰਡ ਪਾਰਟੀ, ਸਿਆਸੀ ਪਾਰਟੀ, ਉਹ ਹਰਿਆਣਾ ਦੀ ਜਿਹੜੀ ਗੁਰਦੁਆਰਾ ਚੋਣ ਦੇ ਵਿੱਚ ਨਹੀਂ ਹਿੱਸਾ ਲੈ ਸਕਦੀ। ਜੇ ਲੈਣਗੇ Sikh ਤਾਂ ਉਹ ਇੱਕ ਗਰੁੱਪ ਬਣਾ ਕੇ, ਇੱਕ ਧਿਰ ਬਣ ਕੇ, ਇੱਕ ਸੰਗਠਨ ਬਣ ਕੇ। ਜੀ।
ਪਰ ਜਿਵੇਂ ਕਿ Punjab ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ Shiromani Akali Dal ਆਪਣੀ ਪਾਰਟੀ ਦੇ ਨਾਂ ਹੇਠ ਲੜਦਾ, ਬੇਸ਼ੱਕ ਉਹਨਾਂ ਦਾ ਚੋਣ ਨਿਸ਼ਾਨ ਵੱਖਰਾ ਹੁੰਦਾ।
ਹੂੰ
ਇਵੇਂ ਜਿਵੇਂ ਦਿੱਲੀ ਦੇ ਵਿੱਚ ਵੀ Shiromani Akali Dal ਨੇ ਚੋਣਾਂ ਲੜੀਆਂ ਨੇ, ਤੇ ਇਹ ਇਹਨਾਂ ਦਾ ਜਿਹੜੀ ਹੈਗੀਆਂ ਰਵਾਇਤਾਂ ਨੇ, ਇਸ ਸੰਬੰਧ ਦੇ ਵਿੱਚ Shiromani Akali Dal ਦਾ ਵੱਡਾ ਇਤਰਾਜ਼ ਹੈ ਕਿ ਇਹ ਤਾਂ ਸਾਨੂੰ ਬਾਹਰ ਕੱਢਣ ਵਾਲੀ ਬਾਤ ਹੈ, ਜਦ ਕਿ ਇਸ ਸੰਬੰਧ ਦੇ ਵਿੱਚ ਅਸੀਂ ਸੁਪਰੀਮ ਕੋਰਟ ਤੋਂ ਵੀ ਇਹਦੇ ਫੈਸਲੇ ਆਏ ਹੋਏ ਨੇ, ਇਸ ਤਰ੍ਹਾਂ ਰੋਕਿਆ ਨਹੀਂ ਜਾ ਸਕਦਾ।
ਹੂੰ ਹੂੰ ਹੂੰ
ਇਹ ਜਿਹੜਾ ਅਮਲ ਹੈ ਹਰਿਆਣਾ ਗਵਰਨਮੈਂਟ ਦਾ, ਤਾਂ ਇਹ Shiromani Akali Dal ਨੂੰ ਇੱਥੋਂ ਚੋਣ ਲੜਨ ਤੋਂ ਮਹਿਰੂਮ ਕਰਨ ਵਾਲਾ ਹੈ। ਇਸ ਸੰਬੰਧ ਵਿੱਚ Daljit Singh Cheema ਨੇ ਤਿੱਖਾ ਪ੍ਰਤੀਕਰਮ ਦਿੱਤਾ। ਤੇ ਹੁਣ ਇਹ ਇਸ ਤਰ੍ਹਾਂ ਦਾ ਜਦੋਂ ਆ ਰਿਹਾ, ਇਹਦੇ ਤੋਂ ਇੱਕ ਵਾਰ ਫੇਰ ਲੱਗਦਾ ਵੀ ਕਿਤੇ ਇਹ ਚੋਣ ਦਾ ਜਿਹੜਾ ਅਮਲ ਅੱਧ ਵਿਚਾਲੇ ਤਾਂ ਨਹੀਂ ਲਟਕ ਜਾਏਗਾ ਜਾਂ ਕਾਨੂੰਨੀ ਦਾਅ ਪੇਚ ਦੇ ਵਿੱਚ ਤਾਂ ਨਹੀਂ ਫਸੇਗਾ, ਕਿਉਂਕਿ ਪਿਛਲੇ 2014 ਤੋਂ ਲਾ ਕੇ ਇੰਨਾ ਚਿਰ ਅਡਹਾਕ ਕਮੇਟੀ ਹੀ ਕੰਮ ਕਰ ਰਹੀ ਹੈ। ਉੱਥੇ ਅਡਹਾਕ ਕਮੇਟੀ ਸਰਕਾਰ ਵੱਲੋਂ ਬਣਾਈ ਜਾਂਦੀ ਹੈ ਤੇ ਉਸ ਦੇ ਵਿੱਚ ਉਹ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਨੂੰ ਦੇਖ ਰਹੀ ਹੈ, ਤੇ ਕਿਤੇ ਇਹ ਦੁਬਾਰਾ ਤਾਂ ਨਹੀਂ ਫੇਰ ਇਸ ਚੱਕਰਵਿਊਹ ਦੇ ਵਿੱਚ ਫਸ ਜਾਂਦਾ ਤੇ ਲੋਕ ਜਿਹੜੇ ਹਰਿਆਣੇ ਦੇ Sikh ਨੇ ਉਹ ਆਪਣੀਆਂ ਵੋਟਾਂ ਦੇ ਜਿਸ ਸੰਬੰਧ ਦੇ ਵਿੱਚ ਉਹਨਾਂ ਨੇ ਲੰਬਾ ਸੰਘਰਸ਼ ਕੀਤਾ ਸੀ ਉਹ ਤੋਂ ਫੇਰ ਮਹਿਰੂਮੀਅਤ ਤਾਂ ਨਹੀਂ ਇਸ ਸਾਲ ਮਹਿਰੂਮ ਤਾਂ ਨਹੀਂ ਰਹਿਣਗੇ ਅਤੇ ਉਹਨਾਂ ਨੂੰ ਆਪਣੇ ਵੋਟਾਂ ਦੇ ਹੱਕਾਂ ਤੋਂ ਵੰਚਿਤ ਤਾਂ ਨਹੀਂ ਕੀਤਾ ਜਾਏਗਾ ਜਾਂ ਹੋਰ ਉਹਨਾਂ ਨੂੰ ਉਡੀਕ ਕਰਨੀ ਪਏਗੀ।
ਹੂੰ ਹੂੰ
ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਏਗਾ ਤੇ ਆਉਣ ਵਾਲੀਆਂ ਜਿਹੜੀਆਂ ਘਟਨਾਵਾਂ ਵਾਪਰਨਗੀਆਂ ਉਹਦੇ ਤੋਂ ਪਤਾ ਲੱਗੇਗਾ ਵੀ ਕਿਸ ਤਰ੍ਹਾਂ, ਕਿਸ ਪੱਧਰ ਨੂੰ, ਕਿਸ ਡਾਇਰੈਕਸ਼ਨ ਨੂੰ ਇਹ ਮਾਮਲਾ ਜਾਏਗਾ। ਜੀ
ਹੂੰ ਜੀ ਬਿਲਕੁਲ। ਡਾਕਟਰ ਸਾਹਿਬ, ਆਪਾਂ ਪਹਿਲਾਂ ਜ਼ਿਕਰ ਇੱਕ ਕਰ ਰਹੇ ਸੀ ਕਿ Akali Dal ਦੇ ਵਿੱਚ ਜਿਹੜੀ ਹੈ ਵਜੂਦ ਧੜੇਬੰਦੀ ਦਾ ਹਾਲੇ ਕਾਇਮ ਹੈ, ਮੇਨ ਸਟਰੀਮ ਵੱਖਰੇ ਫੈਸਲੇ ਲੈ ਰਿਹਾ ਹੈ ਤੇ ਜਿਹੜਾ ਸਰਦਾਰ ਲਹਿਰ ਉਹ ਇਸ ਮਾਮਲੇ ਦੇ ਵਿੱਚ ਬੜੇ ਸ਼ਿਕਵੇ 'ਚ ਹੈ, ਇਸ ਮਾਮਲੇ ਦੇ ਵਿੱਚ ਕਿ ਫਿਰ ਉਹਨਾਂ ਨੇ ਇੱਕ ਕੋਈ ਸ਼ਿਕਾਇਤ ਜਾਂ Jathedar ਸਾਹਿਬ ਕੋਲ ਕੀਤੀ ਹੈ। ਖੈਰ, Akali Dal ਦੀ ਧੜੇਬੰਦੀ ਦਾ ਜਿਹੜਾ ਅਸਲੀ ਨਿਰਣਾ, ਜਿਹੜਾ ਅਸਲੀ ਤਸਵੀਰ ਖੁੱਲ੍ਹ ਕੇ ਸਾਹਮਣੇ ਆਉਣੀ ਹੈ, ਉਹ 13 ਦਸੰਬਰ ਨੂੰ ਮੰਨੀ ਜਾ ਰਹੀ ਹੈ। ਡਾਕਟਰ ਸਾਹਿਬ, ਦੱਸਿਓ ਕਿ ਕਿਹੜੀ ਤਸਵੀਰ ਆਪਾਂ ਦੇਖਾਂਗੇ 13 ਦਸੰਬਰ ਨੂੰ? 13 ਦਸੰਬਰ ਨੂੰ ਕੀ ਹੈ ਜਿਹੜੀਆਂ ਇਹਦੇ ਤੋਂ ਨਜ਼ਰਾਂ ਲੱਗੀਆਂ ਨੇ? ਜੀ
ਭਿੰਡਰ ਸਾਹਿਬ, ਗੱਲ ਇਹ ਹੈ ਨਾ, 13 ਦਸੰਬਰ ਨੂੰ ਸਰਦਾਰ Sukhbir Singh Badal ਆਪਣੀ ਸਜ਼ਾ ਪੂਰੀ ਕਰਨ ਤੋਂ ਬਾਅਦ ਸ਼੍ਰੀ Akal Takht Sahib ਦੇ ਉੱਪਰ ਅਰਦਾਸ ਕਰਾਉਣਗੇ ਅਤੇ ਆਪਣੀ ਜਿਹੜੀ ਖਿਮਾ ਜਾਚਨਾ ਦਾ ਉਹ ਸਰਟੀਫਿਕੇਟ ਲੈਣਗੇ ਇਸ ਪੱਖ ਤੋਂ।
ਹਾਂ, ਬਿਕਰਮ ਸਿੰਘ ਮਜੀਠੀਆ ਨੇ ਅੱਜ ਇਹ ਕਰ ਲਈ ਸਜ਼ਾ, ਤਨਖਾਹ ਜਿਹੜੀ ਧਾਰਮਿਕ ਸਜ਼ਾ ਪੂਰੀ। ਜੀ
ਇਸ ਤੋਂ ਬਾਅਦ ਸਰਦਾਰ Sukhbir Singh Badal ਬਿਲਕੁਲ ਫ੍ਰੀ ਹੋਣਗੇ ਤੇ ਹੋਰ ਰਾਜਸੀ ਢੰਗ ਦੇ ਵਿੱਚ, ਰਾਜਸੀ ਪ੍ਰਕਿਰਿਆ ਦੇ ਵਿੱਚ, ਰਾਜਸੀ ਜਿਹੜੇ ਹੈਗੇ ਆ ਕਿ ਸਿਨੇਰੀਓ ਦੇ ਵਿੱਚ ਪੂਰੀ ਤਰ੍ਹਾਂ ਖੁੱਲ੍ਹ ਕੇ ਵਿਚਰ ਸਕਣਗੇ। ਤੇ ਇਸ ਸੰਬੰਧ ਦੇ ਵਿੱਚ ਹੁਣ ਜਿਵੇਂ ਜੇ ਅੱਜ ਇਹਨਾਂ ਨੇ ਸੁਧਾਰ ਲਹਿਰ ਵਾਲਿਆਂ ਨੇ ਆਪਣਾ ਜੋ ਵੀ ਐਪਲੀਕੇਸ਼ਨ ਜਾਂ ਜੋ ਵੀ ਬੇਨਤੀ ਕੀਤੀ ਹੈ ਸ਼੍ਰੀ Akal Takht Sahib ਨੂੰ, ਉਸ ਸੰਦਰਭ ਦੇ ਵਿੱਚ ਹੋ ਸਕਦਾ ਹੈ ਵੀ ਸ਼੍ਰੀ Akal Takht Sahib ਦੇ Jathedar ਉਸ ਪ੍ਰਸੰਗ ਦੇ ਸੰਬੰਧ ਦੇ ਵਿੱਚ, ਆਪਣੇ ਫੈਸਲਿਆਂ ਦੇ ਪ੍ਰਸੰਗ ਦੇ ਵਿੱਚ, ਉਹਦੀ ਵਿਆਖਿਆ ਦੇ ਸੰਬੰਧ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਜਾਰੀ ਕਰ ਸਕਦੇ ਨੇ, ਦਿਸ਼ਾ ਨਿਰਦੇਸ਼ ਜਾਰੀ ਕਰ ਸਕਦੇ ਨੇ ਬਈ ਸਾਰੀਆਂ ਧਿਰਾਂ ਇਕਜੁੱਟ ਹੋ ਕੇ Shiromani Akali Dal ਨੂੰ ਮਜ਼ਬੂਤ ਕੀਤਾ ਜਾਵੇ। ਕਿਉਂਕਿ ਜਿਸ ਤਰ੍ਹਾਂ ਜਿਵੇਂ ਕਿ ਜੋ ਵੀ ਤਨਖਾਹ ਲਾਈ ਗਈ ਸੀ ਇਹਨਾਂ ਦੀਆਂ ਕੁਰਹਿਤਾਂ ਕਰਕੇ ਜਾਂ ਇਹਨਾਂ ਦੇ ਕੁਕਰਮਾਂ ਕਰਕੇ ਜਾਂ ਇਹਨਾਂ ਦੇ ਗੁਨਾਹਾਂ ਕਰਕੇ, ਉਹ ਜਿਹੜੀ ਗੁਰਮਤਿ ਦੇ ਅਨੁਸਾਰ ਹੈ, ਜਿਵੇਂ ਕਿ ਸੇਵਾ ਸਿਮਰਨ ਕਿਰਤ ਦੇ ਨਾਲ, ਇਹਦੇ ਵਿੱਚ ਸਿਮਰਨ ਵੀ ਆਪਣੇ ਆਪ ਨੂੰ ਚਿੰਤਨ ਕਰਨ ਦੇ ਲਈ ਆਪਣਾ ਹੰਕਾਰ, ਆਪਣੀ ਜਿਹੜਾ ਪਦਵੀਆਂ ਦਾ ਜਿਹੜਾ ਹੈਗਾ ਸਾਰਾ ਰੁਤਬਿਆਂ ਦਾ ਸਾਰਾ ਮਾਨ ਸਤਿਕਾਰ ਨੂੰ ਭੁੱਲ ਕੇ ਸੰਗਤ ਦੇ ਚਰਨਾਂ ਦੇ ਵਿੱਚ ਜੋੜੇ ਝਾੜਨਾ, ਸੰਗਤ ਦੇ ਜੂਠੇ ਬਰਤਨ ਸਾਫ਼ ਕਰਨਾ, ਪਾਠ ਸਰਵਣ ਕਰਨਾ ਤੇ ਗੇਟ ਦੇ ਉੱਪਰ ਇੱਕ ਪਹਿਰੇਦਾਰ ਦੀ ਤਰ੍ਹਾਂ ਸੇਵਾ ਕਰਨੀ। ਇਹਦੇ ਨਾਲ ਇਹ ਭਾਵਨਾ ਹੈ ਕਿ ਹਰੇਕ ਵਿਅਕਤੀ ਜਿਹੜਾ ਇਸ ਗੁਨਾਹਗਾਰੀ ਦੇ ਵਿੱਚੋਂ ਗੁਜ਼ਰਿਆ, ਉਹ ਇੰਨੇ ਦਿਨਾਂ ਦੇ ਵਿੱਚ ਆਪਣੇ ਆਪ ਨੂੰ ਸ਼ੁੱਧ ਕਰ ਲਵੇ। ਹੁਣ ਹੋ ਸਕਦਾ ਕਿਉਂਕਿ ਸਾਰੀਆਂ ਧਿਰਾਂ ਨੇ ਆਪਣੇ ਆਪ ਨੂੰ ਇਸ ਪ੍ਰੋਸੈਸ ਦੇ ਵਿੱਚੋਂ ਲੰਘੇ ਨੇ, ਉਹਨਾਂ ਦੇ ਅੰਦਰ ਆਤਮਿਕ ਤੌਰ ਤੇ ਇਸ ਤਰ੍ਹਾਂ ਦੀ ਸ਼ਕਤੀ ਵੀ ਆਈ ਹੋਵੇਗੀ। ਲਾਜ਼ਮੀ ਹੈ ਵੀ Shiromani Akali Dal ਨੂੰ ਮਜ਼ਬੂਤ ਕਰਨਾ ਹੈ। ਸ਼੍ਰੀ Akal Takht Sahib ਵੱਲੋਂ ਆਦੇਸ਼ ਹੈ ਕਿ Shiromani Akali Dal ਮਜ਼ਬੂਤ ਇਸ ਤਰ੍ਹਾਂ ਹੀ ਹੋ ਸਕਦਾ ਜੇ ਕਿ ਆਪਸੀ ਧੜੇਬਾਜ਼ੀ, ਆਪਸੀ ਜਿਹੜੀ ਲੜਾਈ, ਆਪਸੀ ਦੂਸ਼ਣਬਾਜ਼ੀ ਤੋਂ ਮੁਕਤ ਹੋਇਆ ਜਾਵੇ। ਜਿੱਥੋਂ ਤੱਕ ਆਪਸੀ ਦੂਸ਼ਣਬਾਜ਼ੀ ਹੈ ਉਹ ਤਾਂ ਬਿਲਕੁਲ ਬੰਦ ਹੈ, ਨਾ ਸੁਧਾਰ ਲਹਿਰ ਵੱਲੋਂ ਕੋਈ ਇਸ ਤਰ੍ਹਾਂ ਦੀ ਹਾਲਤ ਤੱਕ ਕੋਈ ਹੋਈ ਹੈ ਕਿ ਕੋਈ ਇਸ ਤਨਖਾਹ ਤੋਂ ਬਾਅਦ ਉਹ ਆਪਣੇ ਆਪ ਦੇ ਵਿੱਚ ਉਹ ਵੀ ਚੁੱਪ ਨੇ ਤੇ ਦੂਸਰੀ ਧਿਰ ਵੀ ਚੁੱਪ ਹੈ। ਤੇ ਹੋ ਸਕਦਾ ਕਈ ਵਾਰ ਜਦੋਂ ਇਸ ਤਰ੍ਹਾਂ ਦੀ ਵੱਡੇ ਉਹਦੇ ਵਿੱਚੋਂ ਨਿਕਲਦੀਆਂ ਨੇ, ਆਪਸੀ ਤੌਰ ਦੇ ਵਿੱਚ ਨੇੜੇ ਆਉਣ ਦੇ ਵਿੱਚ ਕੁਝ ਸਮਾਂ ਲੱਗ ਜਾਂਦਾ ਹੈ, ਜਾਂ ਇਸ ਸੰਬੰਧ ਦੇ ਵਿੱਚ ਸ਼੍ਰੀ Akal Takht Sahib ਕੋਈ ਇਹਨਾਂ ਦੀ ਜਿਹੜੀ ਦੁਬਿਧਾ ਬਣੀ ਹੋਈ ਹੈ ਦੋਨਾਂ ਧਿਰਾਂ ਦੇ ਵਿੱਚ, ਉਹਨੂੰ ਦੂਰ ਕਰਕੇ ਉਹਨਾਂ ਨੂੰ ਨੇੜੇ ਲੈ ਆਉਣਗੇ, ਤੇ ਇਹ ਵੀ ਹੋ ਸਕਦਾ ਵੀ ਪਾਰਟੀ ਨੂੰ ਮਜ਼ਬੂਤ ਕਰਨ।
ਪਰ ਵੇਖਣ ਵਾਲੀ ਗੱਲ ਹੈ ਕਿ 13 ਦਸੰਬਰ ਨੂੰ Sukhbir Singh Badal ਜਦੋਂ ਜਾਣਗੇ ਉੱਥੇ ਅਰਦਾਸ ਕਰਾਉਣ, ਤਾਂ ਉਹਨਾਂ ਦੇ ਨਾਲ ਕੀ ਉਹਨਾਂ ਦਾ ਆਪਣਾ ਜਿਹੜਾ ਧੜਾ ਬਣਿਆ ਹੋਇਆ ਉਹੀ ਹੋਏਗਾ ਜਾਂ ਸੁਧਾਰ ਲਹਿਰ ਦੇ ਆਗੂ ਵੀ ਹੋਣਗੇ? ਇਹ ਵੱਡੇ ਪੱਧਰ ਉੱਤੇ ਵੇਖਣ ਵਾਲੀ ਗੱਲ ਹੈ ਕਿ ਇਹਨਾਂ 'ਚ ਜਿਹੜੀ ਏਕਤਾ, ਇੱਕ ਮਿਲਾਪ Akali Dal ਦੀ ਮਜ਼ਬੂਤੀ ਲਈ ਉਹ 13 ਨੂੰ ਹੀ ਖੁੱਲ੍ਹ ਕੇ ਸਾਹਮਣੇ ਆਏਗਾ। ਕਿਸ ਤਰ੍ਹਾਂ ਦਾ ਹੈ ਇਹਨਾਂ ਦਾ ਵਿਹਾਰ, ਕਿ ਫਿਰ ਉਹ ਧੜਿਆਂ ਦੇ ਵਿੱਚ ਵੰਡ ਕੇ ਸੁਧਾਰ ਲਹਿਰ ਦੇ ਆਗੂ ਪਿੱਛੇ ਰਹਿਣਗੇ, ਨਹੀਂ ਜਾਣਗੇ। ਉਸ ਦਿਨ ਇੱਕ ਪ੍ਰਦਰਸ਼ਨ ਜਿਹੜਾ ਉਹ Akali Dal ਦਾ ਹੀ ਰਹੇਗਾ, ਮੇਨ ਸਟਰੀਮ ਦਾ ਹੀ। ਇਹ ਵੇਖਣ ਵਾਲੀ ਗੱਲ ਹੈ। ਖੈਰ, ਸਿਆਸਤ ਦੇ ਵਿੱਚ ਉਤਰਾਅ ਚੜਾਅ ਬਹੁਤ ਕੁਝ ਹੁੰਦਾ ਰਹਿੰਦਾ ਹੈ। ਧਾਰਮਿਕ ਗੱਲਾਂ ਭਾਵੇਂ ਸਿਆਸਤ ਦੇ ਵਿੱਚ ਵੱਡੇ ਪੱਧਰ ਤੇ ਪ੍ਰਵੇਸ਼ ਹੁੰਦੀਆਂ ਨੇ, ਪਰੰਤੂ ਜਿਹੜਾ ਅਸਲੀ ਕੁੰਡਾ ਉਹ ਸਿਆਸਤ ਦਾ ਹੀ ਬਰਕਰਾਰ ਰਹਿੰਦਾ। ਖੈਰ, ਇੱਕ ਸੰਗਰੂਰੋਂ ਵੱਖਰੀ ਤਰ੍ਹਾਂ ਦੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ Akali Dal ਤੇ ਭਾਜਪਾ ਦਾ ਜਿਹੜਾ ਉਹ ਰਿਸ਼ਤਾ ਨਹੁੰ ਮਾਸ ਦਾ, ਉਹ ਫਿਰ ਜੁੜਨ ਲੱਗਾ ਹੈ, ਬੱਝਣ ਲੱਗਾ ਹੈ।
ਡਾਕਟਰ ਸਾਹਿਬ, ਬੜੀ ਚਰਚਾ ਇੰਨੀ ਦਿਨੀ ਕੱਲੇ ਸੰਗਰੂਰ ਦੀ। ਸੰਗਰੂਰੋਂ ਹੀ ਸੁਧਾਰ ਲਹਿਰ ਦਾ ਮੁੱਢ ਵੱਜਦਾ ਹੈ। ਮੋਢੀ ਨੇ Sukhdev Singh Dhindsa, ਢੀਂਡਸਾ ਦਾ ਹੀ ਸ਼ਹਿਰ ਮੰਨਿਆ ਜਾਂਦਾ ਹੈ। ਦੂਜੇ ਬੰਨੇ Punjab ਦੇ ਮੁੱਖ ਮੰਤਰੀ ਦਾ ਸ਼ਹਿਰ ਇੰਨੀ ਦਿਨੀ ਸੰਗਰੂਰ ਹੀ ਹੈ। ਖੈਰ ਡਾਕਟਰ ਸਾਹਿਬ, ਦੱਸਿਓ ਕਿ Akali ਭਾਜਪਾ ਦਾ ਮੁੱਢ ਕਿਸ ਤਰ੍ਹਾਂ ਉੱਥੇ ਵੱਜਦਾ ਵਿਖਾਈ ਦੇ ਰਿਹਾ ਜੀ?
ਹਾਂ ਭਿੰਡਰ ਸਾਹਿਬ, ਜਿਵੇਂ ਕਿ ਹੋਰ ਜਿਵੇਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਦਾ ਐਲਾਨ ਹੋਇਆ ਤਾਂ ਸੰਗਰੂਰ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਵੱਖਰੀ ਤਰ੍ਹਾਂ ਦਾ ਹੀ ਜਿਹੜਾ ਗੱਠਜੋੜ ਸਾਹਮਣੇ ਆ ਰਿਹਾ। ਉਹਦੇ ਵਿੱਚ ਸੰਗਰੂਰ ਦੇ ਵਿੱਚੋਂ 10 ਵਾਰਡਾਂ ਦੇ ਵਿੱਚੋਂ Shiromani Akali Dal ਅਤੇ 19 ਵਾਰਡਾਂ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਇਕੱਠੇ ਹੋ ਕੇ ਚੋਣ ਲੜਨ ਦਾ ਜਿਹੜਾ ਐਲਾਨ ਆਇਆ, ਅਖਬਾਰੀ ਰਿਪੋਰਟਾਂ ਦੇ ਮੁਤਾਬਕ, ਖਬਰਾਂ ਦੇ ਮੁਤਾਬਕ ਆਇਆ। ਇਸ ਸੰਬੰਧ ਦੇ ਵਿੱਚ ਕਿਸੇ ਹਾਈ ਕਮਾਂਡ ਦੇ ਜਾਂ ਵੱਡੇ ਲੀਡਰਸ਼ਿਪ ਵੱਲੋਂ ਕਿਸੇ ਪਾਸੇ ਤੋਂ ਕੋਈ ਇਸ ਤਰ੍ਹਾਂ ਦਾ ਸੰਕੇਤ ਨਹੀਂ ਆਇਆ ਤੇ ਨਾ ਹੀ ਇਸ ਸੰਬੰਧ ਦੇ ਵਿੱਚ ਕੋਈ ਪ੍ਰਤੀਕਿਰਿਆ ਆਈ ਹੈ। ਇਹ ਵੀ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦਾ ਹੋ ਰਿਹਾ ਹੈਗਾ। ਇਹ ਦੇਖਣ ਵਾਲੀ ਗੱਲ ਇਹ ਵੀ ਹੈ ਕਿਉਂਕਿ ਸੰਗਰੂਰ ਬੜਾ ਇੱਕ ਇਸ ਤਰ੍ਹਾਂ ਦਾ ਪੋਲੀਟੀਕਲਾਈਜ਼ ਖੇਤਰ ਹੈ ਜਿੱਥੋਂ ਵੱਡੇ ਵੱਡੇ ਪੋਲੀਟੀਸ਼ੀਅਨ, ਵੱਡੇ ਦਿੱਗਜ ਨੇਤਾ ਪੈਦਾ ਹੋਏ ਨੇ। ਸਰਦਾਰ ਸੁਰਜੀਤ ਸਿੰਘ ਬਰਨਾਲਾ, ਜਦੋਂ ਕਿ ਸੰਗਰੂਰ ਦਾ ਬਰਨਾਲਾ ਇੱਕੋ ਹੀ ਸੀ, ਉਹ ਮੁੱਖ ਮੰਤਰੀ ਰਹੇ ਨੇ। ਹੁਣ ਸਰਦਾਰ ਭਗਵੰਤ ਸਿੰਘ ਮਾਨ ਇੱਥੋਂ ਮੁੱਖ ਮੰਤਰੀ ਨੇ। ਸਰਦਾਰ Sukhdev Singh Dhindsa ਇੱਥੋਂ ਵੱਡਾ ਸਮਾਂ ਉਹਨਾਂ ਨੇ ਸੰਗਰੂਰ, ਬਰਨਾਲਾ, ਮਲੇਰਕੋਟਲਾ ਦੇ ਉੱਪਰ ਆਪਣਾ ਰਾਜ ਕੀਤਾ, ਬੜੀ ਵੱਡੀ ਸ਼ਕਤੀ ਰਹੇ ਨੇ। ਸੰਤ ਹਰਚੰਦ ਸਿੰਘ ਲੌਂਗੋਵਾਲ ਵੀ ਸੰਗਰੂਰ ਦੇ ਸੀ। ਸੰਗਰੂਰ ਦੇ ਵਿੱਚੋਂ ਇਸ ਤਰ੍ਹਾਂ ਦੀ ਪੋਲੀਟੀਕਲਾਈਜ਼ ਕਾਫੀ ਵੱਡੀਆਂ ਜਿਹੜੀਆਂ ਮੁਹਿੰਮਾਂ ਉੱਠਦੀਆਂ ਰਹੀਆਂ ਨੇ ਤੇ ਇੱਥੋਂ ਦੀ ਜਿਹੜੀ ਰਾਜਨੀਤੀ ਹੈ, ਸਟੇਟ ਦੀ ਰਾਜਨੀਤੀ ਨੂੰ ਵੀ ਪ੍ਰਭਾਵਿਤ ਕਰਦੀ ਰਹੀ ਹੈ, ਈਵਨ ਕਿ ਦੇਸ਼ ਦੀ ਰਾਜਨੀਤੀ ਦੇ ਵਿੱਚ ਵੀ ਆਪਣਾ ਪ੍ਰਭਾਵ ਛੱਡਦੀ ਰਹੀ ਹੈ। ਇਹ ਹੋ ਸਕਦਾ ਵੀ ਸੰਗਰੂਰ ਦੇ ਵਿੱਚ ਸ਼ਾਇਦ ਕੋਈ ਇਸ ਤਰ੍ਹਾਂ ਦੀ ਕੋਈ ਐਕਸਰਸਾਈਜ਼ ਹੋਵੇ ਜਾਂ ਫੀਡਬੈਕ ਲੈਣ ਦੀ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਹੋਵੇ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਗੱਠਜੋੜ ਬਣਨਾ ਹੈਗਾ।
ਖੈਰ ਡਾਕਟਰ ਸਾਹਿਬ, ਮੈਂ ਇੱਕ ਗੱਲ ਥੋੜ੍ਹੀ ਜਿਹੀ ਬ੍ਰੇਕ ਲੈਣ ਲੱਗਾ। ਸੰਗਰੂਰ ਦੇ ਜਿਹੜੀਆਂ ਹਸਤੀਆਂ ਤੁਸੀਂ ਗਿਣਾਈਆਂ ਨੇ, ਉਹਨਾਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦਾ ਵੀ ਵੱਡਾ ਜ਼ਿਕਰ ਹੈ। ਉਹ ਦੋ ਤਿੰਨ ਵਾਰ ਉੱਥੋਂ ਮੈਂਬਰ ਪਾਰਲੀਮੈਂਟ ਵੀ ਰਹੇ ਨੇ। ਖੈਰ ਡਾਕਟਰ ਸਾਹਿਬ, ਜਿਵੇਂ ਜ਼ਿਕਰ ਕਰ ਰਹੇ ਹੋ ਤੁਸੀਂ ਕਿ ਸੰਗਰੂਰ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਲੈ ਸਾਹਮਣੇ ਆਉਂਦੀ ਹੈ ਜਿਹੜੀ Punjab ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰਦੀ ਹੈ ਤੇ ਦੇਸ਼ ਦੀ ਰਾਜਨੀਤੀ ਤੱਕ ਜਾ ਕੇ ਉਹ ਠੋਕਰ ਮਾਰਦੀ ਹੈ। ਖੈਰ ਸੰਗਰੂਰ ਦੀ ਸਥਾਨਕ ਜਿਹੜੀ ਹੈ Akali ਤੇ ਭਾਜਪਾ ਲੀਡਰਸ਼ਿਪ ਉੱਥੇ ਇੱਕ ਹੁੰਦੀ ਹੈ। 19 ਸੀਟਾਂ ਭਾਜਪਾ ਨੂੰ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਭਾਜਪਾ ਛੋਟਾ ਭਰਾ ਸੀ, ਛੋਟੀ ਪਾਰਟੀ ਸੀ, ਪਰੰਤੂ ਸੰਗਰੂਰ ਦੇ ਵਿੱਚ ਉਹ ਵੱਡੀ ਹੋ ਗਈ ਹੈ, ਉਹਨੂੰ 19 ਸੀਟਾਂ ਦਿੱਤੀਆਂ ਜਾਂਦੀਆਂ ਤੇ Akali Dal ਉੱਥੇ ਜਿਹੜੀ ਵੱਡੀ ਪਾਰਟੀ ਉਹ ਛੋਟੀ ਬਣ ਕੇ ਰਹਿ ਜਾਂਦਾ ਹੈ, ਉਹਨੂੰ 10। ਹਾਲਾਂਕਿ ਜਿਹੜੀ ਅੱਜ ਦੀ ਤਾਜ਼ਾ ਰਿਪੋਰਟ ਹੈ, 10 ਦੇ ਵਿੱਚੋਂ ਵੀ 2 ਜਿਹੜੇ Akali ਉਮੀਦਵਾਰ ਨੇ ਉਹ ਮੈਦਾਨ ਛੱਡ ਗਏ ਆ। ਪਤਾ ਲੱਗਿਆ ਕਿ ਉਹ ਕਹਿ ਰਹੇ ਨੇ ਕਿ ਅਸੀਂ ਆਜ਼ਾਦ ਲੜਾਂਗੇ। ਦੂਜੇ ਬੰਨੇ ਜਿਹੜੀ Akali Dal ਦੀ ਲੀਡਰਸ਼ਿਪ ਜਾਂ ਭਾਜਪਾ ਦੀ ਸਾਂਝੀ ਲੀਡਰਸ਼ਿਪ ਉਹ ਕਹਿ ਰਹੀ ਹੈ ਕਿ ਅਸੀਂ ਇਹਨਾਂ ਦੀ ਉਮੀਦਵਾਰੀ ਰੱਦ ਕਰ ਦਿੱਤੀ ਹੈ। ਖੈਰ ਹੁਣ 8 ਹੀ ਰਹਿ ਗਏ ਨੇ। ਖੈਰ ਅੱਜ ਦਾ ਜਿਹੜਾ ਨਾਮਜ਼ਦਗੀਆਂ ਦਾ ਆਖਰੀ ਦਿਨ ਹੈ, ਕੋਈ ਸਥਿਤੀ ਜਿਹੜੀ ਹੈ Akali ਭਾਜਪਾ ਦੀ ਵੱਖਰੀ ਤਰ੍ਹਾਂ ਦੀ ਵੀ ਸਾਹਮਣੇ ਆ ਸਕਦੀ ਹੈ, ਪਰੰਤੂ ਹੁਣ ਤੱਕ ਜਿਹੜੀ ਹੈ ਪੋਜੀਸ਼ਨ ਸਿਆਸੀ ਲਿਹਾਜ਼ ਦੀ ਉਹੀ ਹੈ ਕਿ ਸੰਗਰੂਰ ਦੀ ਸਥਾਨਕ Akali ਭਾਜਪਾ ਦੀ ਲੀਡਰਸ਼ਿਪ ਨੇ ਫਿਰ ਆਪਸ ਦੇ ਵਿੱਚ ਇਹ ਹੱਥ ਨਾਲ ਹੱਥ ਮਿਲਾਇਆ, ਸਾਂਝੇ ਤੌਰ ਤੇ ਚੋਣ ਪਿੜ ਮੱਲਣ ਦਾ ਐਲਾਨ ਕੀਤਾ। ਤੇ ਇਹਦੇ ਉੱਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਦੋਨਾਂ ਧਿਰਾਂ ਦੀ ਜਿਹੜੀ ਹਾਈ ਕਮਾਂਡ ਵੱਲੋਂ ਕੋਈ ਪ੍ਰਤੀਕਰਮ ਵੀ ਨਹੀਂ ਆਇਆ, ਮਤਲਬ ਆਹਿਸਤਾ ਆਹਿਸਤਾ ਇਸ ਮਾਹੌਲ ਨੂੰ ਫਿਰ ਅਪਣਾਇਆ ਜਾਣ ਲੱਗਿਆ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖਿਆ ਜਾਵੇ ਸੰਗਰੂਰ ਦਾ, ਜਿਵੇਂ ਆਪਾਂ ਗੱਲ ਕੀਤੀ ਹੈ, ਤੁਸੀਂ ਕਿਹਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਇੱਥੋਂ ਰਹੇ ਨੇ, ਤੇ ਇਸ ਤੋਂ ਇਹ ਵੀ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਕਿ ਆਮ ਆਦਮੀ ਪਾਰਟੀ ਦੀ ਹਨੇਰੀ ਸੀ, 92 MLA ਸਨ, ਤੇ ਉਹ ਬਾਈ ਇਲੈਕਸ਼ਨ ਦੇ ਵਿੱਚ ਵੀ ਆਪਣੇ ਰੂਲਿੰਗ ਪਾਰਟੀ ਦੇ ਕੈਂਡੀਡੇਟ ਨੂੰ ਹਰਾ ਕੇ ਜਿੱਤ ਗਏ ਸਨ। ਇਸੇ ਤਰ੍ਹਾਂ ਅੱਗੇ ਪਿੱਛੇ ਆਪਾਂ ਪਿਛੋਕੜ ਤੇ ਝਾਕ
ਖੈਰ, ਸੰਗਰੂਰ ਤੇ ਬਰਨਾਲੇ ਵਾਲਿਆਂ ਦੀ ਧਰਤੀ ਇਨਕਲਾਬੀ ਮੰਨੀ ਜਾਂਦੀ ਹੈ, ਫੈਸਲੇ ਕਈ ਵਾਰ ਹੋ ਜਾਂਦੇ ਆ ਤੇ ਹਕੂਮਤਾਂ ਦੇ ਖਿਲਾਫ ਵੀ ਇਹ ਹਿੱਕ ਡਾਹ ਲੈਂਦੇ ਆ।
ਇਹ
ਖੈਰ, ਜਿਹੜੀ ਗੱਲ ਹੈ ਕਿ Akali ਭਾਜਪਾ ਦਾ, ਜਿਨ੍ਹਾਂ ਦੀ ਕੇਂਦਰ ਦੇ ਵਿੱਚ ਭਾਜਪਾ ਦੀ ਭਾਵੇਂ ਹਕੂਮਤ ਹੈ, ਪਰੰਤੂ Punjab ਦੇ ਵਿੱਚ ਦੋਵੇਂ ਧਿਰਾਂ ਵਿਰੋਧੀ ਧਿਰ ਦੇ ਵਿੱਚ ਹੀ ਨੇ। ਹਾਲਾਂਕਿ ਅਸੈਂਬਲੀ ਪੱਖੋਂ ਤਾਂ ਵਿਰੋਧੀ ਧਿਰ ਵੀ ਨਹੀਂ ਮੰਨੀ ਜਾਂਦੀ ਹੈ, ਉਹਦਾ ਲੋਕੈਲਿਟੀ ਤੌਰ ਤੇ ਆਪਾਂ ਕਹਿ ਸਕਦੇ ਹਾਂ, ਪਰੰਤੂ ਇਹਨਾਂ ਦਾ ਜਿਹੜਾ ਗਠਬੰਧਨ ਬਣ ਕੇ ਸਾਹਮਣੇ ਆ ਰਿਹਾ ਉਹਦਾ ਕੀ ਸੰਕੇਤ ਹੈ ਵੱਡੇ ਮੋਟੇ ਤੌਰ ਤੇ ਜੇਕਰ ਆਪਾਂ ਗੱਲ ਕਰੀਏ?
ਭਿੰਡਰ ਸਾਹਿਬ, ਇਹੋ ਹੀ ਹੈ ਵੀ ਸੰਗਰੂਰ ਦੀ ਧਰਤੀ ਇੱਕ ਵੱਖਰਾ ਵਖਰੇਵਾਂ, ਵੱਖਰੀ ਪੈੜ ਛੱਡਦੀ ਹੈ।
ਹੂੰ
ਇਹ ਵੀ ਇੱਕ ਜ਼ਿਕਰਯੋਗ ਹੈ ਕਿ ਪਿਛਲੇ ਦੇਖਿਆ ਜਾਵੇ ਤਾਂ ਕਾਮਰੇਡ ਤੇਜਾ ਸਿੰਘ ਸੁਤੰਤਰ ਇੱਥੋਂ ਮੈਂਬਰ ਪਾਰਲੀਮੈਂਟ ਰਹੇ ਸਨ ਉਸ ਦੌਰ ਦੇ ਵਿੱਚ, ਤੇ ਇਹ ਵੀ ਇੱਕ ਰਿਕਾਰਡ ਦੇ ਉੱਪਰ ਹੈ ਕਿ 1965 ਦੀ ਜੰਗ ਦਾ ਹੀਰੋ ਜਨਰਲ ਹਰਬਖਸ਼ ਸਿੰਘ ਇੱਥੋਂ ਉਹਨਾਂ ਤੋਂ ਹਾਰਿਆ ਸੀ, ਪਰਾਜਿਤ ਹੋਏ ਸਨ।
ਹੂੰ
ਇਸ ਤਰ੍ਹਾਂ ਦੇ ਇੱਕ ਨਿਸ਼ਾਨ ਛੱਡਦੀ ਹੈ। ਹੁਣ ਇਹ ਵੀ ਹੋ ਸਕਦਾ ਹੈ ਬਈ ਇੱਥੇ ਇੱਕ ਵੱਡਾ ਤਜਰਬਾ ਕੀਤਾ ਜਾ ਰਿਹਾ, ਵੱਡੀ ਇਸ ਤਰ੍ਹਾਂ ਦੀ ਦੋਨਾਂ ਪਾਰਟੀਆਂ ਵੱਲੋਂ, ਜਾਂ ਜਿਸ ਤਰ੍ਹਾਂ ਦੇ ਜਿਹੜੀ ਦੇਸ਼ ਦੇ ਜਿਹੜੇ ਥਿੰਕ ਟੈਂਕ ਨੇ ਜਾਂ ਥਿੰਕ ਟੈਂਕ ਨੇ ਦੋਨਾਂ ਪਾਰਟੀਆਂ ਦੇ, ਇਸ ਤਰ੍ਹਾਂ ਦਾ ਕੋਈ ਤਜਰਬਾ ਵੀ ਕੀਤਾ ਜਾ ਸਕਦਾ ਹੈਗਾ। ਪਰ ਇੱਕ ਗੱਲ ਸਾਫ਼ ਹੈ, ਜਿਵੇਂ ਕਿ ਇੱਥੇ ਦੀ ਜਿਹੜੀ ਲੀਡਰਸ਼ਿਪ ਹੈ ਸਥਾਨਕ ਪੱਧਰ ਦੀ Shiromani Akali Dal ਦੀ ਔਰ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਉਹ ਜੇ ਦੇਖਿਆ ਜਾਵੇ ਤਾਂ ਸ਼੍ਰੀ ਅਰਵਿੰਦ ਖੰਨਾ ਨੇ ਜਿਹੜੇ Akali Dal ਪਿਛੋਕੜ ਚੋਂ ਫੇਰ ਕਾਂਗਰਸ 'ਚ ਗਏ, ਕਾਂਗਰਸ ਤੋਂ ਹੁਣ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਦੇ ਉੱਥੋਂ ਦੇ ਵੱਡੇ ਵੱਡੇ ਲੀਡਰ ਨੇ। ਇਸ ਤਰ੍ਹਾਂ ਦਾ ਕੋਈ ਇਹਦੇ ਵਿੱਚੋਂ ਲੱਗਦਾ ਹੈ ਵੀ ਦੋਨਾਂ ਧਿਰਾਂ ਦੇ ਵੱਲੋਂ ਕੋਈ ਵੱਖਰਾ ਤਜਰਬਾ ਕਰਨ ਦੀ?
ਹਾਂ, ਤਜਰਬਾ, ਪਰ ਤਜਰਬਾ ਵੀ ਟੇਢਾ ਡਾਕਟਰ ਸਾਹਿਬ ਦੋਨਾਂ ਧਿਰਾਂ ਦੇ ਵਿੱਚ। Akali Dal ਹੁਣ ਤੱਕ ਵੱਡਾ ਭਰਾ ਰਹੀ ਹੈ, 22-23 ਸੀਟਾਂ ਹੀ ਭਾਜਪਾ ਨੂੰ ਮਿਲਦੀਆਂ ਸੀ, ਪਰੰਤੂ ਇੱਥੇ ਇਦਾਂ ਹੀ ਜਿਹੜੇ ਜਦੋਂ ਮਿਊਨਿਸਪੈਲਿਟੀ ਦੀਆਂ ਚੋਣਾਂ ਹੁੰਦੀਆਂ ਸੀ ਇਸ ਤਰ੍ਹਾਂ ਹੀ ਗੁਣੀਆਂ ਪੈਂਦਾ ਸੀ ਦੋਨਾਂ ਦੇ ਵਿੱਚ। ਆਮ ਜਦੋਂ ਪਹਿਲੇ 10-12 ਸਾਲ 15 ਸਾਲ ਇਹ ਦੋਨੇ ਧਿਰਾਂ ਰਾਜ ਭਾਗ ਦੇ ਵਿੱਚ ਵੀ ਰਹੀਆਂ, ਪਰ ਹੁਣ ਸੰਗਰੂਰ ਦੇ ਵਿੱਚ ਤਾਂ ਭਾਜਪਾ ਨੂੰ ਵੱਡਾ ਭਰਾ ਦੇ ਤੌਰ ਤੇ ਵੱਧ ਸੀਟਾਂ ਦਿੱਤੀਆਂ ਗਈਆਂ ਨੇ, 19। ਖੈਰ, ਸ਼ਹਿਰੀ ਖੇਤਰ ਦੇ ਵਿੱਚ ਭਾਜਪਾ ਦਾ ਕਲੇਮ ਵੀ ਹੈ ਕਿ ਸਾਡਾ ਹੱਥ ਉੱਪਰ ਰਹਿੰਦਾ। ਖੈਰ, ਇੱਕ ਸਵਾਲ ਹੋਰ ਹੈ ਡਾਕਟਰ ਸਾਹਿਬ ਇਸ ਮਾਮਲੇ ਦੇ ਵਿੱਚ Shiromani Akali Dal ਸੁਧਾਰ ਲਹਿਰ ਭਾਵੇਂ ਉਸ ਲਹਿਰ ਭੰਗ ਕਰ ਦਿੱਤੀ ਗਈ ਹੈ, ਸਮਾਪਤ ਕਰ ਦਿੱਤੀ ਗਈ ਹੈ, ਪਰ ਉਸ ਲਹਿਰ ਦਾ ਇੱਕ ਧੜਾ ਕਾਇਮ ਹੈ, ਵਜੂਦ ਹੈ, ਜਿਹੜਾ ਅੱਜ Akal Takht Sahib ਦੇ Jathedar ਸਾਹਿਬ ਨੂੰ ਵੀ ਮਿਲਿਆ, ਜਿਹਦੇ ਵਿੱਚ ਸਰਜੀਤ ਸਿੰਘ ਰੱਖੜਾ, ਪ੍ਰੋਫੈਸਰ Prem Singh Chandumajra, ਜਿਹੜੇ ਇਸ ਲਹਿਰ ਦੇ ਕਨਵੀਨਰ ਹੈ ਗੁਰਪ੍ਰਤਾਪ ਸਿੰਘ ਵਡਾਲਾ, ਅਜਿਹੇ ਸਾਰੇ ਆਗੂ ਸਨ। ਪਰ ਸਵਾਲ ਹੈ ਕਿ ਉਹ ਸੁਧਾਰ ਲਹਿਰ ਵਾਲੇ ਆਜ਼ਾਦ ਚੋਣ ਲੜ ਰਹੇ ਹੈ, ਉਹ ਇਸ ਜਿਹੜੀ ਗਠਬੰਧਨ ਤੋਂ ਦੂਰ ਨੇ। ਜਿਹੜੀ ਹੁਣ ਤੱਕ ਦੀ ਰਿਪੋਰਟ ਆਈ ਹੈ, ਸੁਧਾਰ ਲਹਿਰ ਦੇ ਜਿਨ੍ਹਾਂ ਨੇ ਚੋਣ ਦੇ ਚਾਹਵਾਨ ਨੇ ਸੰਗਰੂਰ ਦੇ ਵਿੱਚ, ਕਿਉਂਕਿ ਉੱਥੇ 29 ਸੀਟਾਂ ਨੇ, 29 ਦੇ ਵਿੱਚੋਂ 19 10 ਤਾਂ ਪਹਿਲਾਂ Akali ਭਾਜਪਾ ਨੇ ਵੰਡ ਲਈਆਂ, ਤੇ ਮਗਰ ਜਿਹੜਾ ਸੁਧਾਰ ਲਹਿਰ ਵਾਲੇ ਉਹ ਜਿਹੜੇ ਚਾਹਵਾਨ ਨੇ ਕੁਛ ਆਗੂ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ। Akali Dal ਨੇ ਉਹਨਾਂ ਨੂੰ ਨੇੜੇ ਨਹੀਂ ਆਉਣ ਦਿੱਤਾ, ਪਿੱਛੇ ਬੈਕ 'ਚ ਖੜੀ ਹੈ ਭਾਜਪਾ। ਮਾਜਰਾ ਵੱਖਰੀ ਤਰ੍ਹਾਂ ਦਾ ਜੀ, ਉੜਦੀ ਧੂੜ ਦਿਸੇ ਸੰਗਰੂਰੋਂ ਧੂੜ।
ਹਾਂ ਭਿੰਡਰ ਸਾਹਿਬ, ਦੇਖਿਆ ਜਾਵੇ ਨਾ, ਸਰਦਾਰ Sukhdev Singh Dhindsa ਦੀ ਕਰਮ ਭੂਮੀ ਸੰਗਰੂਰ ਹੈ। ਇੱਥੇ ਉਹਨਾਂ ਲਈ ਆਪਣਾ ਪ੍ਰਭਾਵ ਹੈ, ਆਪਣੇ ਉਹਨਾਂ ਦੇ ਸਮਰਥਕ ਨੇ, ਉਹਨਾਂ ਦੇ ਫਾਲੋਅਰ ਨੇ ਬੜਾ ਵੱਡਾ।
ਹੂੰ
ਇਸ ਤਰ੍ਹਾਂ ਦੀ ਲਾਜ਼ਮੀ ਹੈ, ਉਹ ਆਪਣੀ ਐਗਜ਼ਿਸਟੈਂਸ ਨੂੰ ਦਿਖਾਉਣ ਦੇ ਲਈ ਲਾਜ਼ਮੀ ਹੈ ਵੀ ਇਸ ਤਰ੍ਹਾਂ ਆਜ਼ਾਦ ਦੇ ਤੌਰ ਤੇ ਆਪਾਂ ਆਪਣੇ ਉਮੀਦਵਾਰਾਂ ਨੂੰ ਖੜੇ ਕਰੀਏ। ਤੇ ਦੂਸਰੀ ਗੱਲ ਇਹਦੇ ਤੋਂ ਠੀਕ ਹੈ, ਸੁਧਾਰ ਲਹਿਰ ਤੇ ਮੇਨ ਸਟ੍ਰੀਮ ਦੇ ਵਿੱਚ ਹਾਲ ਤੱਕ ਕੋਈ ਇਸ ਤਰ੍ਹਾਂ ਦੀ ਜਿਹੜੀ ਆਪਸੀ ਸਹਿਯੋਗ ਵਾਲੀ ਉਹ ਹਲੇ ਗੱਲਬਾਤ ਤੈਅ ਨਹੀਂ ਹੋਈ ਹੈ, ਪਤਾ ਨਹੀਂ ਲੱਗ ਰਿਹਾ।
ਹੂੰ ਜੀ ਜੀ ਜੀ
ਜਿਵੇਂ ਕਿ ਪਿਛਲੇ ਦਿਨੀ ਜਿਹੜੇ Shiromani Akali Dal ਨੇ ਹਲਕਿਆਂ ਦੇ ਵਿੱਚ ਜਾਂ ਜਿਹੜੇ ਸ਼ਹਿਰਾਂ ਦੇ ਵਿੱਚ ਇੰਚਾਰਜ ਲਾਏ ਸਨ, ਅਬਜ਼ਰਵਰ ਲਾਏ ਸਨ, ਉਹਨਾਂ ਦੇ ਉੱਪਰ ਵੀ ਸੁਧਾਰ ਲਹਿਰ ਦੇ ਵੱਡੇ ਆਗੂਆਂ ਵੱਲੋਂ ਕੁਝ ਸਵਾਲ ਉੱਠੇ ਸਨ ਤੇ ਉਹਨਾਂ ਨੇ ਇਹ ਸਵਾਲ ਉਠਾਏ ਸਨ ਕਿ ਸਾਨੂੰ ਨਹੀਂ ਪਤਾ ਵੀ ਕਿਹਨੇ ਇਹੋ ਕੀਤਾ, ਅਸੀਂ ਸ਼੍ਰੀ Akal Takht Sahib ਤੋਂ, Jathedar ਸਾਹਿਬ ਤੋਂ ਪਤਾ ਕਰਾਂਗੇ ਵੀ ਸ਼ਾਇਦ ਉਹਨਾਂ ਵੀ ਉਹਦੇ ਨਾਲ ਲੱਗਿਆ ਜਾਂ ਕੌਣ ਲੱਗਿਆ।
ਹਾਂ ਅਜਿਹੇ ਸਾਰੇ ਸਵਾਲ ਅੱਜ ਜ਼ਰੂਰ Jathedar ਸਾਹਿਬ ਕੋਲ ਉਠਾਏ ਗਏ ਹੋਣਗੇ। ਹੁਣ ਵੇਖਣਾ ਕਿ Jathedar ਸਾਹਿਬ ਵੱਲੋਂ ਕਿਸ ਤਰ੍ਹਾਂ ਦਾ ਕੋਈ ਨਿਰਦੇਸ਼ ਆਉਂਦਾ ਹੈ। ਜੀ ਡਾਕਟਰ ਸਾਹਿਬ, ਇੱਕ ਸੰਗਰੂਰ ਤੱਕ ਰੱਖੋ ਫਿਰ ਸੋਈ ਜੀ।
ਇਹਦੇ ਤੇ ਭਿੰਡਰ ਸਾਹਿਬ, ਇਹੋ ਹੀ ਹੈ ਨਾ ਜਿਹੜਾ ਕਿ Shiromani Akali Dal ਜਿਹੜਾ ਪਿਛਲੇ ਸਮੇਂ ਤੋਂ ਏਡੇ ਕ੍ਰਾਈਸਿਸ ਦੇ ਵਿੱਚੋਂ ਦੀ ਲੰਘ ਰਿਹਾ ਹੈ, ਜਿਹੜਾ ਕਿ Shiromani Akali Dal Punjab ਦੇ ਹਿੱਤਾਂ ਦੀ ਗੱਲ ਕਰਦਾ ਸੀ, 25 ਸਾਲ ਰਾਜ ਕਰਨ ਦੀ ਗੱਲ ਕਰਦੇ ਸਨ, ਲੰਬਾ ਸਮਾਂ ਉਹਨਾਂ ਨੇ ਰਾਜ ਵੀ ਕੀਤਾ ਹੈਗਾ Shiromani Akali Dal ਨੇ, ਤੇ ਉਹਦੀ ਹਾਲਤ ਇਸ ਤਰ੍ਹਾਂ ਆ ਗਈ ਕਿ 2 ਜਾਂ 3 ਮੈਂਬਰਾਂ ਦੇ ਉੱਪਰ, MLA ਦੇ ਉੱਪਰ ਆ ਕੇ ਸਿਮਟ ਗਏ, ਬਿਲਕੁਲ ਸਿਆਸੀ ਪੱਧਰ ਦੇ ਉੱਪਰ ਉਹਨਾਂ ਨੂੰ ਹਾਸ਼ੀਏ ਦੇ ਉੱਪਰ ਧੱਕ ਦਿੱਤਾ ਗਿਆ।
ਹੂੰ ਹੂੰ
ਇਸ ਦੇ ਲਈ ਜਿਵੇਂ ਕਿ ਸਾਰੀਆਂ ਧਿਰਾਂ ਜਿਹੜੀਆਂ ਪੰਥਕ ਧਿਰਾਂ ਸੀ ਸਾਰੀਆਂ ਚਿੰਤਤ ਤੇ ਸ਼੍ਰੀ Akal Takht Sahib ਨੇ ਖੁਦ ਇਸ ਪੱਖੋਂ ਨਿਰਦੇਸ਼ ਦਿੱਤੇ ਨੇ ਕਿ ਵੀ ਇਹਨੂੰ Akali Dal ਨੂੰ ਮਜ਼ਬੂਤ ਕੀਤਾ ਜਾਣਾ ਚਾਹੀਦਾ। ਦੂਸਰੀਆਂ ਪਾਰਟੀਆਂ ਵੀ ਜਿਹੜੀਆਂ ਹੈਗੀਆਂ ਉਹ ਵੀ ਮੰਗ ਕਰਦੀਆਂ ਨੇ, ਈਵਨ ਕਿ ਭਾਜਪਾ ਵੱਲੋਂ ਵੀ ਇਸ ਤਰ੍ਹਾਂ ਦੀ ਮੰਗ ਕੀਤੀ ਗਈ ਹੈ ਕਿ ਖੇਤਰੀ ਪਾਰਟੀ ਨੂੰ ਮਜ਼ਬੂਤ ਹੋਣਾ ਚਾਹੀਦਾ। ਇਸ ਪੱਖ ਦੇ ਵਿੱਚੋਂ ਲਾਜ਼ਮੀ ਹੈ ਸ਼੍ਰੀ Akal Takht Sahib ਦੇ Jathedar ਸਾਹਿਬ ਜਿਹੜੀਆਂ ਨਵੀਆਂ ਸਥਿਤੀਆਂ ਪਰਿਸਥਿਤੀਆਂ ਉਤਪੰਨ ਹੋ ਰਹੀਆਂ ਨੇ ਉਸ ਸੰਬੰਧ ਦੇ ਵਿੱਚ ਵਿੱਚ ਵਿਚਾਲੇ ਦਾ ਕੋਈ ਰਾਹ ਜ਼ਰੂਰ ਕੱਢਣਗੇ ਤੇ ਸਾਰੀਆਂ ਧਿਰਾਂ ਨੂੰ ਨੇੜੇ ਲਿਆਉਣ ਦੇ ਲਈ ਕਈ ਵਾਰ ਜਿਸ ਤਰ੍ਹਾਂ, ਕਿਉਂਕਿ ਜਦੋਂ ਬਖਰੇਵੇਂ ਜਾਂ ਪਰਿਵਾਰ ਦੇ ਵਿੱਚ ਇੰਨੀ ਕੁ ਲੜਾਈ ਵੱਧ ਜਾਂਦੀ ਹੈ ਨਾ, ਉਸ ਵੇਲੇ ਫਿਰ ਇੱਕ ਕੋਈ ਸਿਆਣਾ ਬਜ਼ੁਰਗ ਜਾਂ ਪਰਿਵਾਰ ਦਾ ਵੱਡਾ ਕੋਈ ਖਾਸ ਮੁਖੀਆ ਜਾਂ ਕੋਈ ਉਹਨਾਂ ਦਾ ਜਿਹਦੇ ਉੱਪਰ ਅਸਰ ਹੋਵੇ, ਕੋਈ ਬਾਹਰਲਾ ਬਜ਼ੁਰਗ, ਉਹ ਉਹਨਾਂ ਨੂੰ ਫਿਰ ਆਪਸ ਦੇ ਵਿੱਚ ਨੇੜੇ ਲਿਆਉਂਦਾ। ਇਸ ਤਰ੍ਹਾਂ ਦੀ
ਹਾਂ, ਫਿਰ ਸਮਾਂ ਵੀ ਲੱਗਦਾ ਹੈ ਆਹਿਸਤਾ ਆਹਿਸਤਾ ਉਹ ਜਾ ਕੇ ਉਸ ਲਾਈਨ ਤੇ ਜਾਂਦੀ ਹੈ ਗੱਲ। ਬਿਲਕੁਲ।
ਇਹ ਲੱਗਦਾ ਵੀ ਸ਼੍ਰੀ Akal Takht Sahib ਦਾ ਜਿਸ ਤਰ੍ਹਾਂ ਕਿ ਸਾਰੀਆਂ ਧਿਰਾਂ ਨੇ ਉਹਨਾਂ ਦੇ ਆਦੇਸ਼ ਨੂੰ ਪੂਰੀ ਮੁਸਤੈਦੀ ਦੇ ਨਾਲ ਮੰਨਿਆ ਅਤੇ ਪੂਰੀ ਪਾਲਣਾ ਕੀਤੀ ਹੈ, ਉਹਦੇ ਤੋਂ ਲੱਗਦਾ ਵੀ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ।
ਬਿਲਕੁਲ ਡਾਕਟਰ ਸਾਹਿਬ, ਸ੍ਰੀ Akal Takht Sahib ਵਿਖੇ ਅੱਜ ਸੁਧਾਰ ਲਹਿਰ ਦਾ ਜਿਹੜਾ ਧੜਾ ਹੈ, ਹੁਣ ਬਾਕੀ ਉਹਦੀ ਇੱਕ ਜਾ ਮਿਲਣੀ ਹੁੰਦੀ ਹੈ ਤੇ ਨਾਲ ਹੀ ਗੱਲ ਸੰਗਰੂਰੋਂ ਵੱਖਰੀ ਤਰ੍ਹਾਂ ਦੀ ਉਪਜ ਕੇ ਸਾਹਮਣੇ ਆਉਂਦੀ ਹੈ, ਜਿੱਥੇ Akali ਭਾਜਪਾ ਦਾ ਜਿਹੜਾ ਗਠਬੰਧਨ, ਗੱਠਜੋੜ, ਉਹ ਦੁਬਾਰਾ ਵੱਝਦਾ ਵਿਖਾਈ ਦੇ ਰਿਹਾ। ਦੱਸਿਆ ਜਾ ਰਿਹਾ ਕੋਈ ਨਵਾਂ ਤਜਰਬਾ ਹੋ ਰਿਹਾ, ਪਰ ਇਸ ਤਜਰਬੇ ਦੇ ਵਿੱਚ ਜਿਹੜੀ ਵੱਡੀ ਗੱਲ ਹੈ ਕਿ ਉਹਦੇ ਵਿੱਚ ਭਾਜਪਾ ਵੱਡੇ ਭਰਾ ਵਜੋਂ ਸਾਹਮਣੇ ਆਈ ਹੈ। ਵੱਧ ਸੀਟਾਂ ਜਿਹੜੀਆਂ ਨੇ, ਵੱਧ ਵਾਰਡਾਂ ਦੇ ਵਿੱਚ ਜਿਹੜੇ ਉਮੀਦਵਾਰ ਖੜੇ, ਉਹ ਭਾਜਪਾ ਦੇ ਹਿੱਸੇ ਆਏ ਨੇ। ਖੈਰ, ਹਾਲੇ ਤਾਈਂ ਸੰਗਰੂਰ ਦੇ ਮਾਮਲੇ ਦੇ ਵਿੱਚ ਦੋਨਾਂ ਧਿਰਾਂ ਦੀ, ਜਾਣੀ ਕਿ ਨਾ ਭਾਜਪਾ ਦੀ ਤੇ ਨਾ ਹੀ ਕਹਿਣ ਦਾ ਭਾਵ ਕਿ Akali Dal ਦੀ ਜਿਹੜੀ ਸਟੇਟ ਹਾਈ ਕਮਾਂਡ, ਉਹਨਾਂ ਵੱਲੋਂ ਕਿਸੇ ਕਿਸਮ ਦਾ ਪ੍ਰਤੀਕਰਮ ਨਹੀਂ ਆਇਆ। ਧੂੜ ਖੈਰ ਉੱਡਦੀ ਰਹੀ ਹੈ। ਵੇਖਣ ਵਾਲੀ ਗੱਲ ਹੈ ਕਿ ਅਗਲੇ ਸਮੇਂ ਜਿਹੜਾ ਉਹ ਸੰਗਰੂਰ ਦਾ ਜਿਹੜਾ ਤਜਰਬਾ ਹੋ ਰਿਹਾ ਉਹ ਕਿਸ ਤਰ੍ਹਾਂ ਦਾ ਸਾਹਮਣੇ ਆਉਂਦਾ ਹੈ, Punjab ਦੀ ਸਿਆਸਤ ਨੂੰ ਪ੍ਰਭਾਵਿਤ ਕਰਦਾ ਹੈ ਜਾਂ ਨਹੀਂ। ਖੈਰ, ਅੱਜ ਦੇ ਇਸ ਐਪੀਸੋਡ ਨੂੰ ਇੱਥੇ ਹੀ ਵਿਸ਼ਰਾਮ ਦਿੱਤਾ ਜਾਂਦਾ ਹੈ। ਖੈਰ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਤੁਸੀਂ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਧੰਨਵਾਦ।
e-Mission Punjabi.